ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੀ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲਾਂ ਇਸ ਘਰ ਤੋਂ ਆਪਾਂ ਵੀਡੀਓ ਦੋ ਜਿਹੜੀਆਂ ਅਪਲੋਡ ਕਰੀਆਂ ਸੀਗੀਆਂ। ਪਸ਼ੂ ਵਪਾਰ ਦਾ ਕੰਮ ਹੈਗਾ ਵੀਰ ਦਾ। ਏਰੀਆ ਜਿੱਥੇ ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰਨੀ ਹੈਗੀ ਹੈ ਜੀ, ਪਿੰਡ ਲਾਲੂ ਘੁੰਮਣ ਹੈਗਾ ਜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਆ, ਵੀਰ ਰਵੀ ਸ਼ੇਰ ਸਿੰਘ ਦੇ ਘਰ ਆਏ ਆ ਦੋਸਤੋ, ਤੇ ਐਨੀਮਲ ਜਿਹੜੇ ਆ ਤੁਹਾਨੂੰ ਆਪਾਂ ਦਿਖਾਉਣੇ ਆ, ਮੱਝਾਂ ਦਿਖਾਵਾਂਗੇ ਦੋਸਤੋ। ਤਿੰਨ ਮੱਝਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਤੋਕੜ ਤੇ ਗੱਭਣ ਮੱਝਾਂ ਵੀ ਹੋਣਗੀਆਂ। ਠੀਕ ਆ ਜੀ, ਤੇ ਦੋ ਵਹਿੜਾਂ ਹੋਣਗੀਆਂ ਪ੍ਰੋਪਰ, ਦੋ ਵਹਿੜਾਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਆਪਾਂ ਵੀਰ ਰਵੀ ਸ਼ੇਰ ਸਿੰਘ ਨਾਲ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵਹਿੜਾਂ ਜਿਹੜੀਆਂ ਦੋਸਤੋ, ਤਕਰੀਬਨ ਇੱਕ ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ ਦਸ ਕੁ ਦਿਨ ਖੜਦੀ ਆ, ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਠੀਕ ਆ ਜੀ, ਪੂਰੀ ਇਨਫੋਰਮੇਸ਼ਨ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਿੰਡ ਜਿਹੜੀ ਵਿਜ਼ਿਟ ਤੁਸੀਂ ਖਾਸ ਕਰਨੀ ਹੈਗੀ ਦੋਸਤੋ, ਪਿੰਡ ਲਾਲੂ ਘੁੰਮਣ ਤੁਸੀਂ ਵਿਜ਼ਿਟ ਕਰਨੀ ਆ। ਤੇ ਛੱਬੀ ਫਰਵਰੀ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸ਼ਾਮ ਨੂੰ ਛੇ ਵਜੇ ਛੇ ਪੀ ਐਮ ਤੇ ਜਿਹੜੀ ਆ ਦੋਸਤੋ ਵੀ ਇਹ ਵੀਡੀਓ ਅਪਲੋਡ ਕੀਤੀ ਜਾਵੇਗੀ। ਤੇ ਪਸੰਦ ਆਉਣ ਤੇ ਪਸ਼ੂ ਤੁਸੀਂ ਨਿਰਖ ਪਰਖ ਆਪਣੀ ਕਰਨ ਘਰ ਵਿਜ਼ਿਟ ਕਰ ਲਿਓ, ਚੁਆਈ ਕਰ ਲਿਓ, ਜਿਹੜਾ ਪਸ਼ੂ ਅੱਗੇ ਸੂਣ ਵਾਲਾ ਤਿੱਪ ਕੇ ਤਸੱਲੀ ਕਰ ਲਿਓ। ਤੇ ਆਜੋ ਚੱਲਦੇ ਹਾਂ, ਵਧੇਰੇ ਡਿਟੇਲ ਆਪਾਂ ਵੀਰ ਰਵੀ ਸ਼ੇਰ ਸਿੰਘ ਨਾਲ ਗੱਲਬਾਤ ਕਰਦੇ ਹਾਂ। ਤੇ ਆਓ ਜੀ, ਸਭ ਤੋਂ ਪਹਿਲਾਂ ਵੀਰ ਰਵੀ ਸ਼ੇਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ ਇੱਥੇ ਪਹੁੰਚਣ ਦੇ ਜੀ।
ਹੋਰ ਵੀਰੇ ਕਾਇਮ ਹੋ?
ਹਾਂਜੀ, ਬਹੁਤ ਕਿਰਪਾ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਆ। ਤੇ ਵੀਰ ਰਵੀ ਸ਼ੇਰ ਸਿੰਘ, ਪਿਛਲੀ ਵਾਰੀ ਆਪਾਂ ਵੀਡੀਓ ਪਾਈ ਸੀ ਵੀਰ, ਪਸ਼ੂ ਕਿੰਨੇ ਕੁ ਸਾਰੇ ਹੋ ਗਏ ਸੀ ਸੇਲ ਜਾਂ ਕੋਈ ਰਹਿ ਗਿਆ ਸੀ?
ਤੇ ਨਹੀਂ, ਉਦੋਂ ਹੀ ਹੋ ਗਏ ਜੀ, ਮਤਲਬ ਤਕਰੀਬਨ ਘੰਟੇ ਦੇ ਵਿੱਚ ਵਿੱਚ ਹੀ ਹੋ ਗਏ ਸਾਰੇ।
ਹੋ ਗਏ ਸੀ ਸੇਲ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ
ਸੰਧੂ ਸਾਹਿਬ, ਆਪਣੇ ਕੋਲ ਅੱਜ ਤਿੰਨ ਮੱਝਾਂ ਜੀ, ਇੱਕ ਕੱਟਾ ਵਾ ਤੇ ਦੋ ਗਾਵਾਂ ਜੀ।
ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਜਿਹੜੇ ਵਿਕਾਊ ਆ ਜੀ।
ਤੇ ਹੈ ਵਿਕਾਊ ਹੈ ਨਾ? ਵਿਕਾਊ ਨੇ। ਤੇ ਤੋਕੜ ਗੱਭਣ ਵੀ ਗੱਭਣ ਵੀ ਜਿਹੜੀਆਂ ਆਪਣੇ ਕੋਲ ਹੋਣਗੀਆਂ, ਚੈੱਕ ਪਾਸ ਹੋਈਆਂ ਹੋਣਗੀਆਂ?
ਹਾਂਜੀ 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 ਹਾਂਜੀ, ਉਹ ਸਾਰੀ ਡਿਟੇਲ ਹੈ ਜੀ, ਚੈੱਕ ਪਾਸ ਜਿਹੜੀਆਂ।
ਆਪਾਂ ਦਿੰਨੇ ਆ ਵਿੱਚ ਵੀਡੀਓ ਤੇ।
ਹਾਂਜੀ ਹਾਂਜੀ, ਜਿਹੜੀ ਚੈੱਕ ਪਾਸ ਹੋਊ ਜੀ ਉਹਦੀ ਤੁਹਾਨੂੰ ਉਹ ਉੱਦਾਂ ਹੀ ਇਨਫੋਰਮੇਸ਼ਨ ਦੇ ਦਾਂਗੇ ਜੀ।
ਹੂੰ ਜੀ ਜੀ।
ਤੇ ਇੱਕ ਆ ਆਪਣੇ ਕੋਲ ਪਹਿਲਾਂ, ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ, ਇਹ ਤੋਂ ਸ਼ੁਰੂ ਕਰਦੇ ਹਾਂ ਜੀ।
ਹਾਂਜੀ, ਹਾਂਜੀ
ਸੰਧੂ ਸਾਹਿਬ, ਇਹ ਮੱਝ ਹੈ ਜੀ ਤੇ ਮਤਲਬ ਅਗਲੀ ਪਾਣੀ ਦਾ ਨਹੀਂ ਪਤਾ, ਆਪਾਂ ਲਿਆਏ ਆ।
ਹਾਂਜੀ।
ਦੁੱਧ ਇਹਦੇ ਥੱਲੇ ਹੈਗਾ ਜੀ ਛੇ ਲੀਟਰ।
ਹਾਂਜੀ, ਇਹਦਾ ਥੱਲੇ ਛੇ ਲੀਟਰ ਆ ਜੀ।
ਛੇ ਲੀਟਰ ਦੋਵੇਂ ਟਾਈਮ ਮਿਲਦੀ ਹੈ ਜੀ।
ਹਾਂਜੀ,
ਤੇ ਅਜੇ ਆਪਣੇ ਕੋਲ ਟੀਕਾ ਲੈਂਦੀ ਹੈ, ਪਰਸੋਂ ਚੌਥੀ ਆਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਮਤਲਬ ਹਾਂਜੀ, ਸੂਆ ਦੂਜਾ ਜੀ।
ਇਹ ਸੂਆ ਦੂਜਾ ਚੱਲ ਰਿਹਾ ਹੁਣ? ਮਤਲਬ ਕਿ ਏ ਆਈ ਨਹੀਂ ਹੋਈ ਹੈ ਨਾ, ਗੱਭਣ ਨਹੀਂ ਹੋਈ?
ਨਹੀਂ, ਇਹ ਆਈ ਨਹੀਂ ਜੀ ਪਤਾ ਨਹੀਂ, ਮਤਲਬ ਉਹਨਾਂ ਨੇ ਦੱਸਿਆ ਨਹੀਂ, ਮੈਨੂੰ ਲੱਗਦਾ ਆਪਾਂ ਕਹਿ ਨਹੀਂ ਸਕਦੇ ਹੋਈ ਨਹੀਂ ਇਹਦੀ।
ਹਾਂ, ਤੇ ਕਿੰਨਾ ਕੁ ਉੱਚਾ ਸੂਆ ਹੋਵੇਗਾ, ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਸੰਧੂ ਸਾਹਿਬ, ਹੁਣ ਲੈ ਕੇ ਆਏ ਜੀ, ਪਤਾ ਨਹੀਂ, ਹੋ ਸਕਦਾ ਤੋਕੜ ਹੀ ਆ ਜੀ, ਇੰਨਾ ਟਾਈਮ ਆਪਾਂ ਕਹਿ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਚਵਾਈ ਚੁਈ ਬਹੁਤ ਵਧੀਆ, ਭੂਰ ਛੱਟਾ ਨਹੀਂ ਹੈਗਾ ਜੀ ਬਿਲਕੁਲ।
ਠੀਕ ਹੈ ਜੀ।
ਠੀਕ ਆ। ਬਾਕੀ ਦੋਸਤੋ ਜਿਹੜੀ ਚਵਾਈ ਆ ਛੇ ਲੀਟਰ ਦੀ ਹੁਣ ਕਰਾ ਰਹੀ ਹੈ ਨਾ।
ਹਾਂਜੀ, ਬਿਲ- ਬਿਲਕੁਲ ਛੇ ਲੀਟਰ ਪੱਕਾ ਹੈ ਜੀ ਦੁੱਧ। ਦੁੱਧ ਉਨਾ ਹੀ ਹੋਊਗਾ ਜਿੰਨਾ ਆਪਾਂ ਕਵਾਂਗੇ, ਛੇ ਲੀਟਰ ਪੱਕਾ ਦੁੱਧ ਹੈ। ਬਾਕੀ ਦੇਖੋ ਸੰਧੂ ਸਾਹਿਬ, ਇਹ ਸ਼ੌਕੀਨ ਹੈ ਜੀ, ਸਿੰਗੀ ਸੁੰਗੀ ਵੇਖੋ ਚੰਗੀ ਲੱਗੀ ਆ, ਬਿਲਕੁਲ ਇੱਕ ਰੰਗ ਕਾਲੀ ਹੈ ਜੀ।
ਹਾਂ ਹਾਂ ਬਿਲਕੁਲ। ਬਾਕੀ ਸਿੰਗਾ ਸੁੰਗਾ ਦੀ ਬਣਤਰ ਜਿਹੜੀ ਆ ਦੋਸਤੋ ਬਹੁਤ ਵਧੀਆ, ਠੀਕ ਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਪਤਲੀ।
ਪਤਲੀ ਚਮੜੀ ਆ, ਬਰੀਕ ਚਮੜੀ ਦੇ ਵਿੱਚ ਆ।
ਹਾਂਜੀ ਹਾਂਜੀ
ਤੇ ਛੇ ਲੀਟਰ ਵੀਰਾਂ ਦਾ ਵੀ ਦੁੱਧ ਇਹਦੇ ਥੱਲੇ ਬਿਲਕੁਲ ਹੈਗਾ ਥੱਲੇ, ਠੀਕ ਹੈ ਜੀ। ਹਾਜ਼ਰ ਦੁੱਧ ਆ ਜਿਹੜਾ ਤੁਸੀਂ ਚਵਾਈ ਕਰ ਲੈਣੀ ਆ।
ਹਾਂਜੀ
ਤੇ ਪਹਾੜੇ ਬੰਡੇ ਚਾੜ ਤੇ ਇਸੇ ਤਰ੍ਹਾਂ ਹੀ ਆਪਣੀ ਮਿਲਦੀ ਹੈ ਜੀ।
ਹਾਂਜੀ। ਨਹੀਂ, ਇਹ ਸੰਧੂ ਸਾਹਿਬ ਆਪਣੇ ਕੋਲ ਜੀ ਹਾਲ ਦੀ ਘੜੀ ਟੀਕੇ ਤੇ ਆਪਾਂ ਤਿੰਨ ਚਾਰ ਦਿਨ ਹੋ ਗਏ ਲਿਆਂਦੀ ਨੂੰ, ਤੇ ਮਤਲਬ ਟੀਕਾ ਲਾ ਕੇ ਜਾਉਂਦੇ, ਭੁੜਕਦੀ ਭੜਕਦੀ, ਮਤਲਬ ਟੀਕਾ ਲਾ ਕੇ ਬਹਿ ਜਾਈਦਾ ਵਾ ਤੇ ਆ ਜਾਊਗੀ ਦੋ ਚਾਰ ਦਿਨ।
ਅੱਛਾ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਤੋਕੜ ਡੰਗਰ ਕੋਈ ਵੀ ਲਈਏ ਦੋ ਚਾਰ ਦਿਨ ਕਰਦਾ ਜੀ।
ਕਰਦਾ। ਤੇ ਹੁਣ ਦੋਵੇਂ ਟਾਈਮ ਟੀਕਾ ਲਾਉਣਾ ਪੈਂਦਾ ਜੀ?
ਹਾਂਜੀ, ਹਾਲ ਦੀ ਘੜੀ ਮੈਂ ਲਾ ਰਿਹਾ ਜੀ ਦੋਵੇਂ ਟਾਈਮ ਹੀ।
ਅ, ਚਲੋ ਗਾਂਹ ਨੂੰ ਜੇ ਟਿਕ ਜਾਂਦੀ ਉਦੋਂ ਤਾਂ ਪਹਾੜੇ ਚਾੜ ਤੇ ਵੀ ਮਿਲਣੀ ਸ਼ੁਰੂ ਹੋ ਜੇ।
ਹਾਂਜੀ ਹਾਂਜੀ ਹਾਂਜੀ, ਮਤਲਬ ਦੋ ਦਿਨ ਦੋ ਚਾਰ ਦਿਨ ਦੇ ਵਿੱਚ ਟਿਕ ਜਾਊਗੀ ਜੀ। ਕੋਈ ਵੀ ਪਸ਼ੂ ਆ ਪੁਰਾਣਾ, ਤੁਹਾਨੂੰ ਪਤਾ ਜਦੋਂ ਲਾਉਣੇ ਆ ਇਹ ਤੋਕੜ ਗੱਭਣ, ਉਹ ਟੀਕਾ ਲੈਂਦਾ ਜੀ।
ਠੀਕ ਆ ਵੀਰ। ਹਾਂਜੀ, ਠੀਕ ਆ ਠੀਕ ਆ ਠੀਕ ਆ।
ਹਾਂਜੀ
ਲਓ ਵੀ ਦੋਸਤੋ ਦੂਜਾ ਸੂਆ ਵੀਰਾਂ ਦਾ ਵੀ ਸੂਈ ਸੀਗੀ, ਤਕਰੀਬਨ ਕੋਈ ਚਾਰ ਮਹੀਨੇ ਦਾ ਮੰਨ ਲਏ, ਪੰਜਾਂ ਦਾ ਮੰਨ ਲਏ, ਸਾਢੇ ਚੌਂ ਦਾ ਮੰਨ ਲਓ।
ਹਾਂਜੀ
ਤੇ ਛੇ ਲੀਟਰ ਬਿਲਕੁਲ ਜਿਹੜਾ ਇਸ ਦੇ ਥੱਲੇ ਦੁੱਧ ਹੈਗਾ, ਠੀਕ ਹੈ। ਤੇ ਭਾਅ ਪੜਤਾ ਆਪਾਂ ਵੀਰ ਰਵੀ ਸ਼ੇਰ ਤੋਂ ਪੁੱਛ ਲੈਂਦੇ ਹਾਂ, ਬਾਅਦ 'ਚ ਤੋੜ ਕੇ ਦਿਖਾ ਦਿੰਦੇ ਹਾਂ।
ਹਾਂਜੀ।
ਮੁੱਲ ਇਹਦਾ ਵੀਰ ਜੀ ਲੈ ਦੇ ਵੀ ਜ਼ਰੂਰ ਦੱਸਦੇ ਆ ਜੀ।
ਇਹ ਸੰਧੂ ਸਾਹਿਬ ਚੁਤਾਲੀ ਹਜ਼ਾਰ ਰੁਪਇਆ ਮੁੱਲ ਕਰਦੇ ਆ ਜੀ, ਤੇ ਪੰਜ ਸੌ ਰੁਪਇਆ ਵਿੱਚ ਛੋਟ ਕਰ ਦਾਂਗੇ ਜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਸਾਢੇ ਤਰਤਾਲੀ ਦੀ ਦੇ ਦਾਂਗੇ ਜੀ।
ਸਾਢੇ ਤਰਤਾਲੀ ਦੀ ਹੁੰਦੀ ਪਈ ਹੈ ਜੀ। ਠੀਕ ਹੈ ਜੀ,
ਹਾਂ, ਬਾਕੀ ਚਵਾਈ ਚੁਈ ਬਿਲਕੁਲ ਸਾਫ਼ ਹੈ ਜੀ।
ਠੀਕ ਆ ਠੀਕ ਆ।
ਤੇ ਸਿੰਘ ਖੋਲੋ।
ਮਤਲਬ ਕਿ ਅੱਗੋਂ ਜਿੱਥੋਂ ਆਪਾਂ ਲੈ ਕੇ ਆਂਦੀ ਘਰ ਵਾਲਿਆਂ ਕੋਈ ਇੱਦਾਂ ਨਹੀਂ ਦੱਸਿਆ ਵੀ ਕੋਈ ਟੀਕਾ ਰਖਾਇਆ ਜਾਂ ਏ ਆਈ ਕਰਵਾਈ ਹੈ, ਹਨਾ?
ਹਾਂ, ਨਹੀਂ ਨਹੀਂ ਜੀ, ਹਾਂਜੀ, ਆਪਾਂ ਨੂੰ ਨਹੀਂ ਦੱਸਿਆ ਜੀ।
ਠੀਕ ਹੈ ਠੀਕ ਹੈ। ਹਾਂਜੀ, ਕੁੱਲ ਤੁਰ ਗਏ ਜੀ।
ਹਾਂ,
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਤੇ ਦੂਜਾ ਸੂਆ ਵੀਰ ਹੋਣਾ ਅੱਗੋਂ ਚਲੋ ਉਹਨਾਂ ਨੇ ਘਰ ਵਾਲਿਆਂ ਕਿਹਾ ਵੀ ਦੂਜਾ ਸੂਆ ਕਹਿ ਕੇ ਸੇਲ ਕੀਤੀ ਆ। ਬਾਕੀ ਹੁਣ ਛੇ ਲੀਟਰ ਹੈਗਾ, ਠੀਕ ਹੈ ਜੀ। ਟਿਕ ਟਕਾ ਤਕਰੀਬਨ ਦੋ ਕੁ ਤਿੰਨ ਤੋਂ ਚਾਰ ਦਿਨ ਜਿਹੜੇ ਹੋ ਗਿਆ ਸਮਾਂ ਘਰੇ ਲਿਆਂਦੀ ਨੂੰ, ਤੇ ਬਿਲਕੁਲ ਹਜੇ ਟੀਕੇ 'ਤੇ ਆ, ਠੀਕ ਹੈ ਜੀ। ਇੱਕ ਦੋ ਟਾਈਮ ਜਿਹੜਾ ਹੈਗਾ ਟੀਕਾ ਲਾਉਣਾ ਪੈਂਦਾ। ਹਾਂਜੀ, ਮੋੜ ਦਿਓ ਜੀ।
ਇਹ ਸੰਧੂ ਸਾਹਿਬ ਮੈਂ ਤੁਹਾਡੇ ਸੰਧੂ ਸਾਹਿਬ ਮੈਂ ਇੱਕ ਗੱਲ ਹੋਰ ਐਡ ਕਰਦਾ ਵਿੱਚ, ਇਹ ਲਿਆਂਦੀ ਦੁੱਧ ਤਕਰੀਬਨ ਮੈਂ ਸੱਤ ਲੀਟਰ ਦੇ ਲਾਗੇ ਉਹਨਾਂ ਕੋਲ ਚੋ ਕੇ ਲਿਆਂਦੀ, ਸੱਤੋਂ ਬਾਹਰ ਹੀ ਜੀ, ਪਰ ਆ ਕੇ ਮੇਰੇ ਤੋਂ ਥੋੜ੍ਹੀ ਜਿਹੀ ਘਟੀ ਆ, ਇਹਨਾਂ ਵੀ ਮਤਲਬ ਪੱਠੇ ਖਾਣ ਦੇ ਲੱਗ ਪਈ ਆ, ਤੇ ਹੁਣ ਇਹਨਾਂ ਵੀ ਆਪਣੇ ਕੋਲ ਜਿਹੜਾ ਛੇ ਲੀਟਰ ਹਾਜ਼ਰ ਆ ਜੀ।
ਹਾਂਜੀ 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 ਹਾਂਜੀ, ਠੀਕ ਆ ਠੀਕ ਆ ਵੀਰ, ਠੀਕ ਆ।
ਹਾਂਜੀ ਹਾਂਜੀ
ਤੇ ਚੁਤਾਲੀ ਦੇ ਵਿੱਚੋਂ ਪੰਜ ਸੌ ਮਾਣ ਆ, ਸਾਢੇ ਤਰਤਾਲੀ ਦੀ ਹੁੰਦੀ ਆ ਦੋਸਤੋ, ਹਾਂ ਨਾ, ਠੀਕ ਹੈ।
ਹਾਂਜੀ
ਬਾਕੀ ਤੁਸੀਂ ਤੇ ਬਾਈ ਰਵੀ ਸ਼ੇਰ ਸਿੰਘ ਨਾਲ ਜਿਹੜੀ ਆਪਸੀ ਤਾਲਮੇਲ ਆ, ਜਦੋਂ ਤੁਸੀਂ ਗੱਲ ਕਰੋਗੇ ਮੌਕੇ ਤੇ ਗੁੰਜਾਇਸ਼ ਜਿੰਨੀ ਹੋਰ ਮਾਨਤਾਨ ਕਰਾਉਣਾ ਤੁਸੀਂ ਕਰਾ ਸਕਦੇ ਹੋ।
ਹਾਂਜੀ
ਇਸ ਤੋਂ ਬਾਅਦ ਵੀ ਰਵੀ ਸ਼ੇਰ ਸਿੰਘ ਜੀ ਅਗਲੀ ਜਿਹੜੀ ਹੈ ਬੂਰੀ ਆ ਗਈ ਆਪਣੇ ਕੋਲ।
ਹਾਂਜੀ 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 ਸੰਧੂ ਸਾਹਿਬ ਆ ਪੂਰੀ ਮੱਝ ਆ ਜੀ, ਤਕਰੀਬਨ ਤੀਜੇ ਇਹ ਆਪਣੇ ਕੋਲ ਤੀਜੇ ਸੂਏ ਆ ਜੀ, ਤੀਜਾ ਸੂਆ।
ਹਾਂ, ਤੀਜਾ ਸੂਆ ਜੀ।
ਹਾਂਜੀ ਹਾਂਜੀ, ਉੱਥੇ ਵਾਸਤੇ ਅੱਗੇ ਗੱਭਣੇ ਜੀ, ਚਾਰ ਮਹੀਨੇ ਤੋਂ ਉੱਪਰ ਆ, ਚਾਰ ਮੰਨ ਲਓ, ਸਵਾ ਚਾਰ ਮੰਨ ਲਓ, ਮਤਲਬ ਚਾਰ ਤੋਂ ਉੱਪਰ ਆ ਜੀ।
ਜੀ। ਹਾਂਜੀ ਹਾਂਜੀ,
ਤੇ ਸੰਧੂ ਸਾਹਿਬ ਚਾਰ ਲੀਟਰ ਇਸ ਲਈ ਦੁੱਧ ਆ, ਤੇ ਇੱਕੋ ਟਾਈਮ ਆਪਾਂ ਚੋਣੇ ਆ ਜੀ, ਤੇ ਟੀਕਾ ਟੂਕਾ ਨਹੀਂ ਲਾਉਂਦੇ ਜੀ।
ਠੀਕ ਆ ਜੀ। ਹਾਂਜੀ, ਠੀਕ ਹੈ ਜੀ। ਪਹਾੜੇ ਝਾੜ ਤੇ ਹੋ ਜੀ।
ਹਾਂਜੀ ਹਾਂਜੀ ਹਾਂਜੀ, ਪਹਾੜੇ ਚਾੜਦੇ ਇੱਕ ਟਾਈਮ ਆਪਾਂ ਚੋਣੇ, ਸ਼ਾਮਾਂ ਦੇ ਟਾਈਮ ਚਾਰ ਲੀਟਰ ਦੁੱਧ ਆ ਜੀ।
ਇੱਕੋ ਟਾਈਮ ਮਿਲਦੀ ਹੈ ਨਾ ਜੀ?
ਹਾਂਜੀ, ਇੱਕੋ ਟਾਈਮ ਆਪਾਂ ਚੋਣੇ ਆ ਜੀ, ਇੱਕ ਟਾਈਮ ਮਿਲਦੀ ਆ।
ਤੇ ਚੌਂ ਮਹੀਨੇ ਸਾਢੇ ਚੌਂ ਦੀ ਜਿਹੜੀ ਗੱਬਣ ਚੈੱਕ ਪਾਸ ਆ।
ਹਾਂ, ਚਾਰ ਤੋਂ ਉੱਪਰ ਆ ਜੀ। ਹਾਂਜੀ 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 ਹਾਂਜੀ
ਅਗਲਾ ਕੋਈ ਆਵੇ ਆਪਣੀ ਜਿਹੜੀ ਚੈੱਕ ਪਾਸ ਕਰਾ ਲੇ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਅਸੀਂ ਇੱਕ ਟਾਈਮ ਤੋਂ ਦੋ ਜਦੋਂ ਆਪਾਂ ਚਵਾ ਲਾਂਗੇ ਇੱਥੇ, ਤੇ ਮਤਲਬ ਇਹ ਕੋਈ ਟੀਕੇ ਟੂਕੇ ਦੀ ਲੋੜ ਨਹੀਂ ਪੈਂਦੀ, ਪਹਾੜੀ ਝਾੜ ਦੇ ਮਤਲਬ ਮਿਲਦੀ ਹੈ ਜੀ।
ਹਾਂਜੀ, ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਬਾਕੀ ਜਿਹੜੀ ਫੇਸ ਦੀ ਕੁਆਲਿਟੀ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ।
ਹਾਂਜੀ ਹਾਂਜੀ।
ਤੇ ਅੱਗੇ ਤੀਜੇ ਸੂਬੇ ਲਈ ਗੱਭਣ?
ਨਹੀਂ, ਚੌਥੇ ਵਾਸਤੇ ਹੈ ਜੀ।
ਅੱਗੇ ਚੌਥੇ ਲਈ, ਹੁਣ ਤੀਜੇ ਲਈ ਪ੍ਰੈਜ਼ੈਂਟ ਟਾਈਮ ਚੱਲਣ ਡਈ ਹੈ।
ਹਾਂਜੀ ਹਾਂਜੀ, ਪ੍ਰੈਗਨੈਂਟ ਤੀਜੇ ਤੇ ਚੱਲ ਰਹੀ ਹੈ ਜੀ।
ਠੀਕ ਆ। ਬਾਕੀ ਇਹੋ ਜਿਹਾ ਥਣ ਜਿਹੜਾ ਦੋਸਤੋ ਇਹ ਮੱਝ ਨੂੰ ਲੱਗਾ ਆ, ਕਰੋ ਤੁਸੀਂ ਥਣ ਥੁਣ ਦੀ ਚੈੱਕ।
ਹਾਂਜੀ, ਬਹੁਤ।
ਠੀਕ ਆ, ਬਿਲਕੁਲ ਮੁੱਠੀ ਵਾਲਾ ਥਣ ਤੇ ਬਿਲਕੁਲ ਪੱਧਰ ਬਰਾਬਰਤਾ ਪੂਰੀ ਹੈਗੀ ਥਣਾਂ ਦੇ ਵਿੱਚ, ਕੋਈ ਵਾਧ ਘਾਟ ਜੀ ਨਜ਼ਰ ਨਹੀਂ ਆਏਗੀ। ਬਾਕੀ ਆ ਤੁਹਾਡੇ ਸਾਹਮਣੇ ਆ। ਤੇ ਹੁਣ ਆਪਾਂ ਵੀਰ ਜੀ ਜਿਹੜਾ ਇੱਕ ਟਾਈਮ ਚਾਰ ਕਿਲੋ ਹੀ ਬਸ ਚੋਨੇ ਆ ਨਾ?
ਹਾਂਜੀ, ਸ਼ਾਮਾਂ ਦੇ ਟਾਈਮ ਚੋਣੀ ਹੈ ਜੀ ਚਾਰ ਲੀਟਰ, ਤੇ ਬਿਲਕੁਲ ਕੋਈ ਮਤਲਬ ਟੀਕਾ ਟੂਕੇ ਦੀ ਜ਼ਰੂਰਤ ਨਹੀਂ ਪੈਂਦੀ, ਬਿਲਕੁਲ ਚਾਰ ਲੀਟਰ ਹੀ ਹੋਣੀ।
ਠੀਕ ਆ ਜੀ, ਠੀਕ ਆ। ਬਾਕੀ ਇੱਕ ਜਿਹੜੀ ਦੋਸਤੋ ਅੱਗੇ ਗੱਭਣ ਵੀ ਹੈਗੀ ਆ ਇੱਕ, ਠੀਕ ਆ, ਚਾਰ ਮਹੀਨੇ ਤੋਂ ਉੱਪਰ ਜਿਹੜੀ ਗੱਭਣ ਆ, ਠੀਕ ਹੈ।
ਹਾਂ, ਚਾਰ ਮਹੀਨੇ ਤੋਂ ਉੱਪਰ ਹੀ ਆ ਜੀ ਸੰਧੂ ਸਾਹਿਬ। ਹਾਂਜੀ।
ਤਕਰੀਬਨ ਜਿਹੜੇ ਛੇ ਕੁ ਮਹੀਨੇ ਦਾ ਹੋਰ ਸਾਂਭ ਸੰਭਾਲ ਜਿਹੜੀ ਤੁਹਾਨੂੰ ਕਰਨੀ ਪਵੇਗੀ, ਬਿਲਕੁਲ ਤਿਆਰ ਆ, ਆਉਣ ਵਾਲੇ ਸਮੇਂ 'ਚ ਹੋ ਜੂਗੀ ਮੱਝ। ਬਾਕੀ ਜਿਹੜੀ ਗੱਭਣ ਹੈਗੀ ਆ, ਆ ਕਰੋ ਚੈੱਕ। ਠੀਕ ਆ, ਬੂਰੀ ਮੈਂ ਆ ਦੋਸਤੋ, ਠੀਕ ਆ, ਸਿੰਗਲ ਹੱਡੀ ਦੇ ਵਿੱਚ ਬੂਰੀ ਮੈਂ ਆ। ਤੇ ਰੇਟ ਭਾਅ ਫੜ ਤੱਕ ਉਹ ਵੀ ਆਪਾਂ ਪੁੱਛਾਂਗੇ।
ਦੋ ਘੱਟ ਦਿੱਤਾ ਸੀ ਆਹੋ ਆਹੋ। ਨਾਲੇ ਹੁਣ ਫੇਰ ਟਾਈਮ ਹੋ ਰਿਹਾ ਜਿੱਥੇ ਪੰਜ ਪੰਜ ਚੱਲ ਆ ਜਾ, ਕਰ ਲੋ ਕਰ।
ਠੀਕ ਆ, ਬਹੁਤੇ ਵੀਰਾਂ ਦੀ ਜਿਹੜੀ ਦੋਸਤੋ ਇੱਕ ਡਿਮਾਂਡ ਹੁੰਦੀ ਆ ਬੂਰੀ ਮੱਝ ਖਰੀਦਣ ਦੀ, ਤੋਕੜ ਤੇ ਗੱਭਣ ਹੈਗੀ ਆ। ਠੀਕ ਆ, ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਠੀਕ ਆ, ਆ ਕਰੋ ਚੈੱਕ ਜੀ। ਬਾਕੀ ਬਿਲਕੁਲ
ਸੰਧੂ ਸਾਹਿਬ, ਸਿੰਘ ਸੁੰਗ ਗੋਲ ਲੱਗਾ ਵਾ, ਕਲੀਨ ਪੂਰੀ ਆ, ਵੇਖੋ ਚੌੜੀ ਚੌੜੀ ਬਹੁਤ ਹੈ ਜੀ, ਪਿੱਠ ਪੁੜੇ ਦੀ ਵੀ, ਫਿਰ ਖੜੇ ਖੁੱਡੇ ਦੀ ਮੱਝ ਆ, ਮਤਲਬ ਰਾਜੀ ਖੁਸ਼ੀ ਹੋ ਗਈ ਜਿਹੜੀ ਗੋਲ ਬਣਦੀ, ਮਤਲਬ ਉਹਨਾਂ ਵਾਂਗੂ ਬੰਦਰ ਦੀ ਮਤਲਬ।
ਬਿਲਕੁਲ ਬਿਲਕੁਲ। ਹੂੰ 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 ਠੀਕ ਆ। ਤੇ ਵੀਰ ਰਵੀ ਸ਼ੇਰ ਸਿੰਘ ਜੀ, ਕੀ ਇਹਦੀ ਕੀਮਤ ਹੈ?
ਇਹ ਸੰਧੂ ਸਾਹਿਬ ਆਪਾਂ ਪਚਵੰਜਾ ਹਜ਼ਾਰ ਰੁਪਏ ਦੀ ਮੁੱਲ ਕਰਦੇ ਆ ਜੀ, ਤੇ ਇੱਕ ਹਜ਼ਾਰ ਰੁਪਏ ਆਪਾਂ ਵਿੱਚੋਂ ਛੋਟ ਕਰਾਂਗੇ ਜੀ, ਜਿਹੜੀ ਮਤਲਬ ਚੁਰੰਜਾ ਹਜ਼ਾਰ ਰੁਪਏ ਦੀ ਆਪਾਂ ਲਾਸਟ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਚੁਰੰਜਾ ਦੀ ਲਾਸਟ ਹੈ ਜੀ।
ਹਾਂਜੀ ਹਾਂਜੀ, ਮਤਲਬ ਪਚਵੰਜਾ ਹਜ਼ਾਰ ਰੁਪਏ ਮੁੱਲ ਕਰਦੇ, ਇੱਕ ਹਜ਼ਾਰ ਆਪਾਂ ਮਾਨਤਾਨ ਕਰਾਂਗੇ।
ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ, ਤੇ ਇੱਕ ਹਜ਼ਾਰ ਮਾਨਤਾਨ ਹੋ ਜਾਊਗਾ, ਪਚਵੰਜਾ ਹਜ਼ਾਰ ਕੀਮਤ ਆ।
ਬਾਕੀ ਨੀਲੀ ਦਾ ਸੰਧੂ ਸਾਹਿਬ niliravi ਦੇ ਪੱਖ 'ਚ ਆ, ਮਤਲਬ ਸਰੀਰਕ ਢਾਂਚਾ ਜਿਹੜਾ niliravi ਵਾਲਾ ਵਾ, ਕੁਝ ਮਾਰਕਿੰਗ ਵੀ ਹੈਗੀ, ਚਲੋ ਇਹ ਮਤਲਬ ਉਹਦੇ ਵਿੱਚ ਆਉਂਦੀ ਜੀ।
ਹੂੰ ਬਿਲਕੁਲ ਜੀ।
ਹਾਂਜੀ, ਸਾਫ ਸੁਥਰੀ ਹੈ।
ਠੀਕ ਆ, ਬਾਕੀ ਜਿਹੜੀ ਆ ਦੋਸਤੋ ਪਚਵੰਜਾ ਹਜ਼ਾਰ ਕੀਮਤ ਆ।
ਹਾਂਜੀ,
ਠੀਕ ਆ ਜੀ, ਮਾਨਤਾਨ ਜਿਹੜਾ ਵੀਰਾਂ ਦਾ ਵੀ ਇੱਕ ਹਜ਼ਾਰ ਸਿੱਧਾ ਮਾਨਤਾਨ ਕਰ ਦਾਂਗੇ, ਚੁਰੰਜਾ ਹਜ਼ਾਰ ਦੀ ਹੋ ਜਾਊਗੀ। ਤੋਕੜਾਂ ਨਾਲ ਇੱਕ ਟਾਈਮ ਮਿਲਦੀ ਆ, ਗੱਭਣ ਵੀ ਹੈਗੀ ਆ ਸਾਢੇ ਚੌ ਮਹੀਨੇ, ਚੌ ਮਹੀਨੇ ਤੋਂ ਉੱਪਰ ਜਿੰਨਾ ਸਮਾਂ ਹੈਗਾ, ਚਾਰ ਮਹੀਨੇ ਤੋਂ ਉੱਪਰ, ਸਵਾ ਚਾਰ ਮਹੀਨੇ ਦੀ ਗੱਭਣ।
ਚਾਰ ਮਹੀਨੇ ਤੋਂ ਉੱਪਰ ਹੈ ਜੀ, ਸਵਾ ਚਾਰ ਮਹੀਨੇ।
ਠੀਕ ਆ, ਪਸੰਦ ਹੋਈ ਤੁਸੀਂ ਖਾਸ ਗੱਲਬਾਤ ਕਰ ਲਿਓ ਵੀਰ ਦੇ ਨਾਲ। ਇਸ ਤੋਂ ਬਾਅਦ ਜਿਹੜੀ ਅਗਲੀ ਮੱਝ ਹੈਗੀ ਦੋਸਤੋ, ਚੰਗੀ ਦਿਖਦੀ ਆ ਮੱਝ, ਬਾਕੀ ਜਾਣਕਾਰੀ ਆਪਾਂ ਵੀਰ ਤੋਂ ਲੈ ਲੈਂਦੇ ਆ। ਪਿੱਠ ਪੁੱਠੇ ਤੁਸੀਂ ਵੇਖੋ, ਬਹੁਤ ਵਜਨ ਵਾਲੀ ਮੱਝ ਆ। ਠੀਕ ਆ, ਹੈਵੀ ਬੋਡੀ weight ਆ ਦੋਸਤੋ, ਥਣਾ ਥੁਣਾ ਦੀ ਚੰਗੀ ਦਿਖਦੀ ਪਈ ਆ। ਬਾਕੀ ਆਪਾਂ ਪੂਰੀ ਜਾਣਕਾਰੀ ਲੈਂਦੇ ਆ ਵੀਰ ਤੋਂ। ਰਵੀ ਸ਼ੇਰ ਸਿੰਘ ਵੀਰ ਜੀ, ਅਗਲੀ ਇਸ ਮੱਝ ਦੀ ਕੀ ਡਿਟੇਲ ਆ?
ਹਾਂਜੀ ਸੰਧੂ ਸਾਹਿਬ, ਇਹ ਮਤਲਬ ਇੱਥੇ ਆਪਣੇ ਘਰ ਹੀ ਸੀ ਜੀ, ਤੇ ਇਹ ਇਸ ਵੇਲੇ ਸੱਤ ਲੀਟਰ ਦੁੱਧ ਇਸ ਵੇਲੇ ਤਿਆਰ ਹੈ ਜੀ ਬਿਲਕੁਲ, ਤੇ ਪਹਾੜੇ ਦੇ ਮਿਲਦੀ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਮਤਲਬ ਅੱਠ ਤਰੀਕ ਨੂੰ, ਅੱਠ ਫਰਵਰੀ ਨੂੰ ਆਪਾਂ ਏ ਆਈ ਕਰਵਾਈ ਸੀ ਇਹਦੀ ਡਾਕਟਰ ਕੋਲੋਂ, ਦੋ ਮੱਝਾਂ ਦੀ ਕਰਵਾਈ, ਇੱਕ ਉਹਦੇ ਵਿੱਚ ਉਹਦੀ ਵੀ ਅੱਠ ਨੂੰ ਹੋਈ ਤੇ ਇਹਦੀ ਵੀ ਅੱਠ ਨੂੰ ਹੋਈ ਜੀ ਅੱਠ ਫਰਵਰੀ ਨੂੰ।
ਠੀਕ ਹੈ ਜੀ, ਹਾਂਜੀ
ਤੇ ਸੱਤ ਲੀਟਰ ਦੁੱਧ ਬਿਲਕੁਲ ਤਿਆਰ ਆ ਤੇ ਕੋਈ ਭੂਰ ਛਟਾ ਨਹੀਂ ਹੈਗਾ ਜੀ, ਤੇ ਠੰਡੀ ਠੁੰਡੀ ਆ।
ਹਾਂਜੀ, ਠੀਕ ਆ,
ਬਾਕੀ ਇਹ ਵੀ ਇੱਕ ਰੰਗ ਕਾਲੀ ਆ, ਚਲੋ ਇਹ ਹੈ ਵੀ ਮਤਲਬ ਸਰੀਰਕ ਢਾਂਚਾ ਵੀ ਭਾਰੇ ਦੀ ਹੈ ਜੀ।
ਬਿਲਕੁਲ
ਹਾਂਜੀ ਹਾਂਜੀ, ਫੈਟ ਵੀ ਚਲੋ ਇਹ ਦੁੱਧ ਦੇ ਸੱਤ ਲੀਟਰ ਹੈ, ਫੈਟ ਵੀ ਮਤਲਬ ਕਾਫੀ ਅੱਠ ਤੋਂ ਉੱਪਰ ਹੀ ਚੱਲਦੀ ਹੈ ਜੀ।
ਠੀਕ ਹੈ। ਹੂੰ ਬਾਕੀ ਸਰੀਰਕ ਢਾਂਚਾ ਜਿਹੜਾ ਦੋਸਤੋ ਖੁੱਲ੍ਹਾ ਹੈ, ਠੀਕ ਆ।
ਹਾਂਜੀ ਹਾਂਜੀ, ਵੇਖੋ ਮਤਲਬ ਪੂਰੇ ਕੱਦ ਵਜਨ ਵਾਲੀ ਹੈ ਜੀ।
ਆ ਮੈਂ ਤੁਹਾਨੂੰ ਥੋੜ੍ਹਾ ਦੂਰੀ ਤੋਂ ਵਿਖਾਉਣਾ। ਆ ਵੇਖੋ, ਚੰਗੇ ਖੁੱਲ੍ਹੇ ਪਿੰਡੇ ਦੀ ਆ, ਨਾਲ ਖੜੀਆਂ ਮੱਝਾਂ ਦੇ ਬਿਲਕੁਲ ਬਰਾਬਰ ਆ, ਵੱਡੀ ਮੱਝ ਆ, ਹੈਂ, ਧਿਆਨ ਰੱਖ ਲਿਓ, ਠੀਕ ਆ। ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਹੁੰਦੀ ਆ ਵੀ ਪੁੱਠਾ ਪੱਠਾ ਬਹੁਤ ਚੌੜਾ, ਬਾਕੀ ਰਾਜੀ ਆ, ਵਜਨ ਵਾਲੀ ਆ ਪੂਰੀ। ਹਜੇ ਬਣੀ ਨਹੀਂ ਕਿ ਬਣੀ ਹੈਗੀ ਆ ਇਹ ਅੱਠ ਫਰਵਰੀ ਨੂੰ, ਅੱਠ ਫਰਵਰੀ ਨੂੰ ਬਣੀ, ਅੱਜ ਅਠਾਰਾਂ ਉੱਨੀ ਕੁ ਦਿਨ ਹੋ ਰਹੇ ਆ ਜੀ, ਅਠਾਰਾਂ ਉੱਨੀ ਕੁ ਦਿਨ ਦਾ ਸਮਾਂ ਹੋ ਗਿਆ ਅੱਜ।
ਅੱਠ ਫਰਵਰੀ ਨੂੰ ਬਣੀ ਹੈ। ਹਾਂਜੀ, ਅੱਠ ਫਰਵਰੀ ਨੂੰ ਬਣੀ ਹੈ ਜੀ ਇਹ। ਹਾਂਜੀ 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 ਸੰਧੂ ਸਾਹਿਬ।
ਤੇ ਜੇਕਰ ਚਲੋ ਕ- ਕਰਮਾਂ ਵਾਲੀ ਗੱਭਣ ਨਿਕਲਦੀ ਆ ਤੇ ਸਮਾਂ ਜਿਹੜਾ ਅੱਗੇ ਕੋਈ ਵੀਰ ਆ।
ਹਾਂਜੀ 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 ਸੰਧੂ ਸਾਹਿਬ, ਜਿਹੜੀ ਆਪਾਂ ਗੱਲ ਕਰਾਂਗੇ ਮਤਲਬ ਇਹ ਸਚਾਈ ਆਖਰੀ ਹੋਊਗੀ ਜੀ।
ਹਾਂਜੀ,
ਹਾਂ, ਮਤਲਬ ਉਹ ਨਹੀਂ ਬਣੀ ਤੇ ਨਹੀਂ, ਇਹ ਸਵਾ ਚਾਰ ਮਹੀਨੇ ਇਹ ਇਹ ਵੇਲੇ ਜੀ ਮਤਲਬ ਅੱਠ ਫਰਵਰੀ ਨੂੰ ਬਣੀ ਆ।
ਅਠਾਰਾਂ ਉੱਨੀ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ, ਅਠਾਰਾਂ ਉੱਨੀ ਦਿਨ ਦਾ ਸਮਾਂ ਤੇ ਸੱਤ ਲੀਟਰ ਪੱਕਾ ਦੁੱਧ ਹੈ ਜੀ।
ਤੇ ਦੁੱਧ ਜਿਹੜਾ ਸੱਤ ਲੀਟਰ ਪੱਕਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਹਾਂਜੀ, ਤੇ ਦੁੱਧ ਵੈਸੇ ਚਵਾਈ ਆਪਾਂ ਕਰਦੇ ਹਾਂ ਤੇ ਪਹਾੜੇ ਵੱਟੇ ਚਾੜਦੀ ਹੈ ਜੀ।
ਹਾਂਜੀ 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 ਹਾਂਜੀ
ਚਲੋ ਜੀ, ਇਹਨੂੰ ਵੀ ਖੁੱਲ੍ਹ ਗਈ। ਹਾਂਜੀ,
ਸੰਧੂ ਸਾਹਿਬ, ਸ਼ਾਹੀ ਸ਼ੂਈ ਬੜੀ ਕਾਲੀ ਹੈ, ਵੇਖੋ ਇੱਕਦਮ ਹੈ।
ਨਹੀਂ ਨਹੀਂ ਬਿਲਕੁਲ ਦਿਖਾ ਦਿੰਦੇ ਹਾਂ ਜੀ ਆਪਾਂ ਬਾਹਰ ਤੋਰ ਕੇ ਇਧਰ।
ਹਾਂਜੀ
ਠੀਕ ਆ। ਸੋ ਬਿਲਕੁਲ ਇੱਕ ਰੰਗ ਆ ਦੋਸਤੋ, ਕਾਲੀ ਆ ਪੂਰੀ ਮੱਝ। ਤੇ ਜਿਹੜਾ ਵੀਰ ਲੈ ਜਾਊਗਾ ਕਿ ਸਾਂਭ ਸੰਭਾਲ ਕਰ ਲਓਗੇ ਦੋਸਤੋ, ਤੇ ਗੱਭਣ ਜੇਕਰ ਰਹਿ ਜਾਂਦੀ ਹੈ, ਠੀਕ ਹੈ ਜੀ। ਬਾਕੀ ਅਠਾਰਾਂ ਕੁ ਦਿਨ ਹੋਏ ਆ ਏ ਆਈ ਕਰਵਾਈ ਨੂੰ, ਤੇ ਪੂਰੀ ਲੱਖੋਂ ਬਾਹਰ ਜਿਹੜੀ ਮੱਝ ਆ।
ਹਾਂਜੀ
ਬਾਕੀ ਤੁਸੀਂ ਨਾਰਮਲ ਵੀਰਾਂ ਨੇ ਵੇਖ ਕੇ ਚੈੱਕ ਕਰ ਲੈਣੀ ਵੀ ਇਕੱਲੀ ਕਹਿਣ ਦੀ ਗੱਲ ਨਹੀਂ ਗੀ। ਆ ਕਰੋ ਚੈੱਕ।
ਸੰਧੂ ਸਾਹਿਬ, ਸਵੇਰੇ ਆਪਾਂ ਤਕਰੀਬਨ ਸਾਢੇ ਸੱਤ ਵਜੇ ਤੋਂ ਸੱਤ ਵਜੇ ਤੋਂ ਬਾਅਦ ਆਪਣੀ ਚਵਾਈ ਸ਼ੁਰੂ ਹੁੰਦੀ ਹੈ ਜੀ।
ਹਾਂਜੀ,
ਪਹਿਲਾਂ ਸੱਜਣਾ ਚੋਂ ਨਹੀਂ, ਬਾਅਦ ਚ ਤੇ ਗੁੜਾ ਮਤਲਬ ਸਾਢੇ ਸੱਤ ਅੱਠ ਵਜੇ ਇਹਨਾਂ ਦੀ ਵਾਰੀ ਹੁੰਦੀ ਹੈ, ਤੇ ਸ਼ਾਮਾਂ ਨੂੰ ਜਿਹੜੀ ਪੰਜ ਸਾਢੇ ਪੰਜ ਚਵਾਈ ਕਰ ਦਈਦੀ ਹੈ ਜੀ।
ਹੂੰ ਠੀਕ ਆ, ਠੀਕ ਆ, ਠੀਕ ਆ, ਬਿਲਕੁਲ।
ਹਾਂਜੀ, ਤੇ ਵੇਖੋ ਬਣਦੀ ਬੁਣਦੀ ਬੜੀ ਹੈ, ਸਵੇਰੇ ਤੋਂ ਵੀ ਜ਼ਿਆਦਾ ਬਣੂਗੀ। ਹਾਂਜੀ
ਬਾਕੀ ਹੁਣ ਜਿਹੜਾ ਦੋਸਤੋ ਸਮਾਂ ਹੈਗਾ ਸਾਢੇ ਕੁ ਤਿੰਨ ਵਜੇ ਦਾ, ਤੇ ਮੱਝ ਤੁਸੀਂ ਵੇਖ ਕੇ ਚੈੱਕ ਕਰ ਲਓ ਵੀ ਵੱਡੇ ਪਿੰਡੇ ਦੀ ਆ, ਠੀਕ ਆ। ਤੇ ਬਾਕੀ ਜੇਕਰ ਦੋਸਤੋ ਤਾਜ਼ੀ ਦੀ ਗੱਲ ਕਰੀਏ, ਬਿਲਕੁਲ ਜਦੋਂ ਸੱਜਰ ਸੂਣ ਵਾਲੀ ਹੋਈ ਤਾਂ ਤਕਰੀਬਨ ਕਿਤੇ ਲੱਖੋਂ ਬਾਹਰ ਜਾਣ ਵਾਲੀ ਸ਼ੈ ਆ, ਜਿਹੋ ਜਿਹਾ ਇਹਨੂੰ ਪੁੱਠਾ ਪਾਠਾ ਲੱਗਾ ਮੱਝ ਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ, ਐ ਇੱਕ ਰੰਗ ਕਾਲੀ ਆ, ਬਸ ਥੋੜੇ ਜਿਹੇ ਵਾਲ ਜਿਹੜੇ ਆ ਵਿੱਚੋਂ ਕਹਿ ਲਈਏ, ਪਤਲੀ ਪੂੰਛ ਦੀ ਆ ਤੇ ਚੌੜੇ ਪਿੱਠ ਪੁੜੇ ਦੀ ਆ, ਸ਼ਾਹੀ ਕਾਲੀ ਆ ਤੇ ਸਿੰਘ ਸੁੰਗ ਮਤਲਬ ਗੋਲ ਆ।
ਆ ਕਰੋ ਚੈੱਕ। ਹੂੰ ਹੂੰ ਬਿਲਕੁਲ। ਬਾਕੀ ਥਣਾ ਥੁਣਾ ਦਾ ਸਪੇਸ ਗਾਇਬ ਅੰਤਰ ਪੂਰਾ ਜੀ।
ਹਾਂਜੀ ਹਾਂਜੀ, ਗੈਪ ਪੂਰਾ ਜੀ, ਮਤਲਬ ਚਵਾਈ ਬਹੁਤ ਸਾਫ਼ ਹੈ ਜੀ।
ਹੂੰ ਆ ਲਓ ਭਰਾਵੋ, ਬਾਕੀ ਆਪਣੀ ਤਸੱਲੀ ਹੈ ਜਿਹੜੀ ਤੁਸੀਂ ਇੱਕ ਟਾਈਮ ਦੋ ਟਾਈਮ ਚੁਆਈ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਘਰੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰ ਲਿਓ ਚੁਆਈ ਦੀ, ਠੀਕ ਹੈ। ਆ ਕਰੋ ਚੈੱਕ ਜੀ, ਠੀਕ ਆ। ਫੇਸ ਦੀ ਕੁਆਲਿਟੀ ਚੰਗੀ ਆ, ਸਿੰਗਾਂ ਸੁੰਗਾਂ ਦੀ ਬਣਤਰ ਜਿਹੜੀ ਦੋਸਤੋ ਸਰੀਰਕ ਢਾਂਚੇ ਦੇ ਨਾਲ ਗੱਲ ਕਰੀਏ, ਸਰੀਰਕ ਬਣਤਰ ਦੇ ਨਾਲ ਗੱਲ ਕਰੀਏ, ਜਿੱਡੀ ਮੱਝ ਭਾਰੀ ਉਹਦੇ ਨਾਲ ਪੂਰੀ ਫੱਬ ਖਾਂਦੀ ਹੈਗੀ ਆ ਸਿੰਗਾਂ ਦੀ ਬਣਤਰ ਵੀ। ਬਾਕੀ ਤੁਸੀਂ ਬੈਕ ਸਾਈਡ ਤੋਂ ਹਵਾਨਾ ਜ਼ਰੂਰ ਵੇਖ ਲਿਓ। ਆ ਕਰੋ ਚੈੱਕ।
ਦੁੱਧ ਛੇ ਲੀਟਰ ਦੱਸਿਆ ਨਾ ਜੀ?
ਨਹੀਂ ਨਹੀਂ, ਸੱਤ ਲੀਟਰ ਦੁੱਧ ਹੈ ਸੰਧੂ ਸਾਹਿਬ, ਸੱਤ ਲੀਟਰ ਦੁੱਧ ਹੈ ਥੱਲੇ, ਛੇ ਲੀਟਰ ਉਹਦੇ ਥੱਲੇ, ਸੱਤ ਲੀਟਰ ਦੁੱਧ ਹੈ ਇਹਦੇ ਥੱਲੇ, ਚਾਰ ਲੀਟਰ ਹੈ ਜੀ।
ਸੱਤ ਲੀਟਰ ਆ ਜੀ। ਠੀਕ, ਸੱਤ। ਤੇ ਲੈ ਦੇ ਵੀਰ ਕੀ ਕਰਦੇ ਮੁੱਲ ਫਿਰ?
ਇਹਦਾ ਅੜਤਾਲੀ ਹਜ਼ਾਰ ਰੁਪਇਆ ਸੰਧੂ ਸਾਹਿਬ ਮੁੱਲ ਕੀਤਾ ਵਾ, ਇੱਕ ਹਜ਼ਾਰ ਰੁਪਇਆ ਛੋਟ ਕਰਾਂਗੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜੋ ਦੋਸਤੋ ਜਿਹੋ ਜਿਹੇ ਵਜਨ ਦੀ, ਜਿਹੋ ਜਿਹੇ ਸਰੀਰਕ ਬਣਤਰ ਦੀ ਇਹ ਮੱਝ ਹੈਗੀ ਆ, ਅੜਤਾਲੀ ਹਜ਼ਾਰ ਵੀਰ ਨੇ ਮੁੱਲ ਕੀਤਾ। ਠੀਕ ਆ, ਬਣੀ ਨਹੀਂ ਬਣੀ ਹੈਗੀ, ਬੇਸ਼ੱਕ ਅਠਾਰਾਂ ਕੁ ਦਿਨ ਹੋ ਗਏ ਆ, ਸਮਾਂ ਹੋ ਗਿਆ। ਜੇਕਰ ਚੈੱਕ ਪਾਸ ਨਿਕਲ ਆਉਂਦੀ ਆ ਤੇ ਮੱਝ ਮੈਂ ਤੁਹਾਨੂੰ ਜਿਹੜਾ ਦੋਸਤੋ ਪਹਿਲਾਂ ਜ਼ਿਕਰ ਕਰਦਾ ਵੀ ਲੱਖੋਂ ਬਾਹਰ ਆ।
ਚਲੋ ਆਪਾਂ
ਜਿਹੋ ਜਿਹਾ ਇਹਨੂੰ ਸਰੀਰਕ ਬਣਤਰ ਜਿਹੋ ਜਿਹੀ ਹੈਗੀ ਆ, ਜਿਹੋ ਜਿਹਾ ਪਿੱਠ ਪੁੱਠਾ ਹਵਾਨ।
ਆ ਵੇਖੋ ਬਹਾਨੇ ਬਹਾਨੇ ਦੀ ਗੱਡੀ ਸਾਫ਼ ਆ, ਤੋਖੜਿਆ ਸੱਜਣਾ ਨੂੰ ਹਵਾਨਾ।
ਆਹ ਵੇਖੋ ਜੀ, ਬੈਕ ਸਾਈਡ ਤੋਂ ਤੁਸੀਂ ਆਹ ਕਰੋ ਚੈੱਕ। ਠੀਕ ਹੈ ਜੀ, ਆਹ ਗੈਬ ਅੰਤਰ ਵੇਖੋ ਥਣਾਂ ਦਾ। ਠੀਕ ਹੈ ਜੀ, ਇਹ ਪੂਰੀ ਤਸੱਲੀ ਵਾਲੀ ਚੀਜ਼ ਆ। ਬਾਕੀ ਆਪਦੀ ਇੱਕ ਟਾਈਮ ਆਓ ਘਰੇ, ਤਸੱਲੀ ਆਪ ਵੀ ਜ਼ਰੂਰ ਕਰ ਲਿਓ। ਰੇਟ ਵੀਰ ਨੇ ਦੱਸਤਾ। ਇਸ ਤੋਂ ਬਾਅਦ ਮੈਂ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਉਹਨਾਂ ਨਾਲ ਆਪਾਂ ਚੱਲਦੇ ਹਾਂ, ਜਾਣਕਾਰੀ ਉਹ ਵੀ ਆਪਾਂ ਲੈ ਲੈਂਦੇ ਵੀਰ ਤੋਂ। ਠੀਕ ਆ, ਇੱਕ ਪਹਿਲੇ ਨੰਬਰ ਤੇ ਜਿਹੜੀ ਆ ਦੋਸਤੋ ਵਹਿੜ ਹੈਗੀ ਆ, ਇਹ ਵੀ ਕ੍ਰੋਸ ਅੰਗ ਦੇ ਵਿੱਚ ਆ। ਇਹ ਐਚ ਐਫ ਤੇ ਜਰਸੀ ਦਾ ਕ੍ਰੋਸ ਆ ਗਿਆ ਜੀ।
ਹਾਂਜੀ ਹਾਂਜੀ, ਐਚ ਐਫ ਤੇ ਜਰਸੀ ਦੇ ਵਿੱਚ ਮਤਲਬ ਕ੍ਰੋਸ ਹੈ ਜੀ।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ, ਇਹ ਨਾ ਤਕਰੀਬਨ ਮੈਨੂੰ ਲੱਗਦਾ ਕਿ ਦਸ ਦਿਨ ਲੈ ਜੂਗੀ ਅਜੇ।
ਤੇ ਕੀ ਇਹਦੀ ਵੀਰ ਡਿਟੇਲ ਆ? ਹੂੰ ਹੂੰ
ਹਾਂਜੀ, ਅਜੇ ਨਾ ਮਤਲਬ ਸ਼ਾਇਦ ਇਹ ਦਸ ਦਿਨ ਲੈ ਜੂ, ਬੜੀ ਜੇ ਜਿੰਨੇ ਵੱਧ ਦਿਨ ਲੈ ਜੂ ਉਨੀ ਮਤਲਬ ਥੱਲੇ ਸਾਫ਼ ਹੋ ਜੂ ਜੀ।
ਹੂੰ ਤੇ ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਐਰਕੀ ਮੈਨੂੰ ਲੱਗਦਾ ਤੀਜਾ ਸੂਆ ਜੀ ਐਰਕੀ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ।
ਦੇਖੋ ਆਪਣੇ ਕੋਲ ਵੀ ਆਈ ਆ ਤੇ ਤੀਜਾ ਸੂਆ ਮਤਲਬ ਸਰੀਰਕ ਬਣਤਰ ਤੋਂ ਤੇ ਚਿਹਰੇ ਮੁਰੇ ਤੋਂ ਤੀਜਾ ਲੱਗਦਾ ਜੀ।
ਹੂੰ ਹੂੰ ਲਓ ਵੀ ਦੋਸਤੋ ਕਰੋ ਚੈੱਕ, ਤੀਜਾ ਸੂਆ।
ਹਵਾਨੇ ਹੁਵਾਨੇ ਦੀ ਬਹੁਤ ਸਾਫ਼ ਹੈ ਜੀ।
ਬਾਕੀ ਬੈਕ ਸਾਈਡ ਤੋਂ ਤੁਸੀਂ ਥਣਾਂ ਥੁਣਾਂ ਦੀ ਵੇਖੋ, ਹਵਾਨੇ ਦੀ ਬਣਤਰ ਵੇਖੋ, ਹਜੇ ਢਿੱਲਾਂ ਢੋਲਾਂ ਕਾਫੀ ਆ।
ਹਾਂਜੀ ਹਾਂਜੀ।
ਠੀਕ ਹੈ, ਢਿੱਲ ਢੁੱਲ ਬਹੁਤ ਜ਼ਿਆਦੀ ਆ, ਹਜੇ ਦਸ ਦਿਨ ਸੂੰਦੀ ਨਹੀਂ ਬਾਈ। ਠੀਕ ਆ ਬਾਈ ਰਵੀ ਸ਼ੇਰ ਸਿੰਘ ਜੀ, ਦਸ ਦਿਨ ਲੈ ਜੂਗੀ।
ਹਾਂਜੀ ਸੰਧੂ ਸਾਹਿਬ, ਦਸ ਦਿਨ ਲੈ ਹੀ ਜਾਊ ਤਕਰੀਬਨ। ਦੇਖੋ ਜੀ ਪੁੜੇ ਫੜੇ ਵੀ ਉਦਾਂ ਹੀ ਆ ਤੇ ਅਜੇ ਵੈਸੇ ਵੀ ਮਤਲਬ ਬੋਲਾ ਨਹੀਂ ਬਣਿਆ ਜੀ, ਅਜੇ ਸ਼ਹਿਦ ਹੀ ਆ ਰਿਹਾ।
ਠੀਕ ਹੈ ਜੀ। ਹੂੰ ਹਜੇ ਸ਼ਾਇਦ ਹੀ ਆ, ਫਿਰ ਹੋ ਸਕਦਾ ਪੰਦਰਾਂ ਦਿਨ, ਬਾਰਾਂ ਪੰਦਰਾਂ ਦਿਨ ਵੀ ਲੈ ਜੇ,
ਹਾਂਜੀ ਹਾਂਜੀ। ਚਲੋ ਦਸ, ਹਾਂਜੀ ਹਾਂਜੀ, ਮਤਲਬ ਦਸ ਦੇ ਤਕਰੀਬਨ ਲੈ ਜਾਊਗੀ ਜੀ।
ਦਸ ਤਾਂ ਪੱਕੇ ਹੈਗੇ ਸ਼ੋਰ।
ਹਾਂਜੀ।
ਠੀਕ ਆ, ਹਫਤਾ ਡੇਢ ਕੁ ਹਫਤਾ ਦਾ ਜਿਹੜਾ ਸਮਾਂ ਦੋਸਤੋ ਲੈ ਜੂਗੀ। ਤੇ ਬਿਲਕੁਲ ਜਿਹੜੀ ਆ ਕੱਦ ਕਾਠੀ ਵੇਖੀਏ ਤੁਸੀਂ ਤੇ ਉੱਚੀ ਕੱਦ ਕਾਠ ਦੀ ਆ। ਠੀਕ ਆ, ਹਾਂ ਖੋਲੋ ਜੀ, ਵੱਡੇ ਕੱਦ ਕਾਠ ਦੇ ਵਿੱਚ ਆ।
ਬੋਲੋ।
ਤੇ ਬਿਲਕੁਲ ਦੋ ਬਿਲਕੁਲ ਨਸਲਾਂ ਦਾ ਜਿਹੜਾ ਸੁਮੇਲ ਆ, ਐਚ ਐਫ ਤੇ ਜਿਹੜਾ ਦੋਸਤੋ ਜਰਸੀ ਦਾ ਜਿਹੜਾ ਮੇਲ ਆਪਾਂ ਕਹਿ ਸਕਦੇ ਹਾਂ।
ਸੰਧੂ ਸਾਹਿਬ, ਮਤਲਬ ਇਹ ਜਿਹੜੇ ਮਤਲਬ ਸਰੀਰਕ ਢਾਂਚੇ ਤੋਂ ਆਪਾਂ ਵੇਖਦੇ ਹਾਂ ਨਾ, ਇਹ ਦੁੱਧ ਵੀ ਪੂਰਾ ਕਰੂਗੀ।
ਹੂੰ
ਦੂਜੀ ਗੱਲ ਇਹ ਆ ਜੀ, ਮਤਲਬ ਗਰਮੀ ਦੇ ਵਿੱਚ ਦੁੱਧ ਬਣਾਈ ਰੱਖੂਗੀ, ਮਤਲਬ ਹਰਪਣ ਹੁਰਪਣ ਵਾਲੀ ਨਹੀਂ ਹੈ ਤੇ ਦੁੱਧ ਵੀ ਵੱਡੇ ਢਾਂਚੇ ਦੇ ਆ, ਦੁੱਧ ਵੀ ਪੂਰਾ ਕਰੂਗੀ।
ਹੂੰ ਹੂੰ ਹੂੰ
ਮਤਲਬ ਸਰੀਰਕ ਢਾਂਚੇ ਤੋਂ ਇੱਦਾਂ ਲੱਗਦਾ ਕਿ ਜਿੱਦਾਂ ਮਤਲਬ ਇਹਨੂੰ ਅਠਾਰਾਂ ਪਲੱਸ ਕਰਨਾ ਚਾਹੀਦਾ ਜੀ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਅਠਾਰਾਂ ਉੱਨੀ ਵੀਹ ਦੇ ਲਾਗੇ ਮਤਲਬ ਮੇਰੀ ਆਸ ਹੈ ਕਿ ਜਾਊਗੀ।
ਹੂੰ ਹੂੰ ਹੂੰ
ਬਾਕੀ ਤੁਹਾਡਾ ਵੀ ਰੋਜ਼ ਦਾ ਤਜਰਬਾ, ਜਿਹਨੇ ਵੇਖ ਨੇ ਵੇਖਣੀ ਉਹ ਉਹਨਾਂ ਦਾ ਵੀ ਆ ਤੇ ਮਤਲਬ ਇਹ ਹਵਾਨੇ ਤੋਂ ਵੀ ਲੱਗਦਾ ਕਿ ਅਠਾਰਾਂ ਵੀਹ ਜਿਹੜਾ ਭਾਂਡਾ ਹੈਗਾ ਵਾ ਸਰੀਰਕ ਬਣਤਰ।
ਹਾਂਜੀ। ਹੂੰ ਵੀ ਕਰ ਸਕਦੀ ਹੈ ਬਾਈ, ਜਿਹੋ ਜਿਹਾ ਨੂੰ ਹਵਾਨਾ ਲੱਗਾ ਨਾ, ਜਿੰਨੇ ਕੁ ਜ਼ੋਰ ਤੇ ਜਿੰਨੀ ਕੁ ਤੰਦਰੁਸਤ ਬੈੜ ਤੇ।
ਹਾਂਜੀ ਹਾਂਜੀ, ਇੱਥੇ ਮਤਲਬ ਰਹੂਗੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿੱਥੋਂ ਲਈ ਉਹਨਾਂ ਦੇ ਬੜਾ ਕਰਦੇ ਸੀ ਬਾਈ ਤੇਈ ਦਾ ਕਹਿੰਦੇ ਸੀ, ਪਰ ਆਪਾਂ ਨਹੀਂ ਕਹਿੰਦੇ, ਆਪਾਂ ਨੂੰ ਲੱਗਦਾ ਕਿ ਆਹ ਇੱਕ ਪੱਕੇ ਪੁੱਕੇ ਥਾਂ ਦਾ ਥੋੜ੍ਹਾ ਜਿਹਾ ਕਰਕੇ ਨਾ।
ਹੂੰ ਤੇ ਹਾਂਜੀ, ਆਹ ਕਰੋ ਚੈੱਕ ਜੀ, ਵੈੜ ਚੰਗੀ ਆ ਦੋਸਤੋ।
ਹਾਂਜੀ,
ਠੀਕ ਆ, ਤੀਜਾ ਸੂਆ ਸੂਣੀ ਆ ਤੇ ਨਰੋਈ ਆ, ਨਿੱਗਰ ਵੈੜ ਆ।
ਨਰੋਈ ਹੈ।
ਠੀਕ ਆ, ਤੇ ਹਵਾਨਾ ਵੀ ਜਿਹੜਾ ਬਿਲਕੁਲ ਨਿੱਗਰ ਆ। ਹਜੇ ਜਿਹੜਾ ਲੈਬ ਜਿਹੜਾ ਲੇਵਾ ਦੋਸਤੋ ਜਿੰਨਾ ਜਿੰਨਾ ਖੋਲ ਕੇ ਨੇ ਬਣਾ ਲਿਆ, ਤੇ ਬਿਲਕੁਲ ਜਿਹੜਾ ਲੇਵਾ ਦੋਸਤੋ ਤੁਸੀਂ ਵੇਖੋਗੇ, ਆਹ ਵੇਖੋ ਪੰਡਾ ਪਾ ਲੈਣੀਆਂ ਇਸ ਵੈੜ ਨੇ ਵੀ। ਆਹ ਕਰੋ ਚੈੱਕ।
ਤੇ ਅ, ਵੀਰ ਰਵੀਸ਼ੇਰ ਸਿੰਘ ਜੀ, ਕੀ ਪ੍ਰਾਈਸ ਮੁੱਲ ਕੀ ਹੈ?
ਸੰਧੂ ਸਾਹਿਬ, ਅੱਜ ਇਹਦਾ ਆਪਾਂ ਕਰਦੇ ਪੰਜਾਹ ਹਜ਼ਾਰ ਰੁਪਈਆ ਤੇ ਦੋ ਹਜ਼ਾਰ ਵਿੱਚੋਂ ਮਾਣ ਕਰਾਂਗੇ, ਅਠਤਾਲੀ ਹਜ਼ਾਰ ਰੁਪਈਏ ਦੀ ਆਪਾਂ ਗਾਂ ਲਾਸਟ ਦੇਵਾਂਗੇ। ਪੰਜਾਹ ਹਜ਼ਾਰ ਰੁਪਈਆ ਰੇਟ, ਦੋ ਹਜ਼ਾਰ ਆਪਾਂ ਛੋੜ ਕਰਾਂਗੇ ਜੀ ਅੱਜ ਦੇ ਅੱਜ ਦੇ ਟਾਈਮ।
ਠੀਕ ਹੈ, ਠੀਕ। ਅੱਜ ਜੀ?
ਹਾਂਜੀ ਹਾਂਜੀ, ਜੇ ਮਤਲਬ ਮੈਂ ਆਪਣੇ ਕੋਲ ਵਿਕ ਜਾਂਦੀ ਆ ਤੇ ਜੇ ਰਹਿ ਗਈ ਤੇ ਫਿਰ ਤੁਹਾਨੂੰ ਪਤਾ ਹੀ ਆ, ਉਸ ਹਿਸਾਬ ਨਾਲ ਰੇਟ ਦਾ ਫਰਕ ਪੈ ਜਾਂਦਾ ਜੀ।
ਲੈ। ਹਾਂਜੀ ਹਾਂਜੀ। ਉਹ ਸਮੇਂ ਦੇ ਹਿਸਾਬ ਨਾਲ ਫਿਰ ਦਸ ਪੰਦਰਾਂ ਦਿਨ ਸਾਂਭਣ ਦਾ ਬਿਲਕੁਲ ਉਹ ਤੋਂ ਹੋਰ ਮੁੱਲ ਹੋਵੇਗਾ।
ਹਾਂਜੀ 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 ਹਾਂਜੀ, ਬਾਕੀ ਇਹ ਰੁੱਤ ਵਧੀਆ ਚੱਲ ਰਹੀ ਹੈ ਜੀ।
ਠੀਕ ਆ, ਬਿਲਕੁਲ ਜੀ।
ਹਾਂਜੀ ਹਾਂ, ਯੈਸ ਨੂੰ ਆਪਾਂ ਹਾਂ ਨਾ।
ਅੜਤਾਲੀ ਹਜ਼ਾਰ ਦੀ ਜਿਹੜੀ ਆ ਦੋਸਤੋ, ਇਹ ਜਿਹੜੀ ਅੱਜ ਦੇ ਸਮੇਂ ਬਿਲਕੁਲ ਤੁਸੀਂ ਅ, ਖਰੀਦ ਸਕਦੇ ਅੜਤਾਲੀ ਹਜ਼ਾਰ ਦੀ, ਠੀਕ ਆ।
ਹਾਂਜੀ
ਪੰਜਾਹ ਹਜ਼ਾਰ ਡਿਮਾਂਡ ਆ, ਦੋ ਹਜ਼ਾਰ ਵਿੱਚੋਂ ਲੈਸ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਲਿਓ, ਕਿਉਂਕਿ ਵਹਿੜ ਜਿਹੜੀ ਥਣਾਂ ਦੀ ਬਾਡੀ ਦੀ ਵੇਖੀਏ ਤੇ ਬਿਲਕੁਲ ਸਾਫ਼ ਆ, ਠੀਕ ਆ। ਬਾਡੀ ਬਣਤਰ ਵੀ ਚੰਗੀ ਆ। ਆ ਕਰੋ ਚੈੱਕ, ਠੀਕ ਆ। ਇਸ ਤੋਂ ਬਾਅਦ ਇੱਕ ਨਵੀਂ ਇੱਕ ਇੱਕ ਹੋਰ ਵਹਿੜ ਆ ਜਿਹੜੀ ਦੋਸਤੋ ਪਹਿਲਾ ਸੂਆ ਸੂਈ ਆ ਵਹਿੜ, ਉਹ ਵੀ ਆਪਾਂ ਵੀਰ ਤੋਂ ਪੁੱਛ ਲੈਂਦੇ ਆ, ਤਾਜ਼ੀ ਸੂਈ ਆ, ਠੀਕ ਆ। ਤੇ ਕੀ ਵੀਰ ਜੀ ਦੀ ਡਿਟੇਲ ਆ ਜੀ?
ਸੰਧੂ ਸਾਹਿਬ, ਇਹ ਪਹਿਲਣ ਵਹਿੜ ਆ ਜੀ, ਮਗਰ ਇਹਦੇ ਵੱਛੀ ਆ, ਪੰਦਰਾਂ ਕੁ ਦਿਨ ਸੂਈ ਨੂੰ ਹੋ ਗਏ ਆ ਜੀ।
ਹਾਂਜੀ ਹਾਂਜੀ। ਹੂੰ ਹੂੰ।
ਤੇ ਦੁੱਧ ਇਸ ਵੇਲੇ ਬਾਰਾਂ ਵਜੇ ਤੇਰਾਂ ਬਾਰਾਂ ਤੇਰਾਂ ਦੇ ਵਿਚਕਾਰ ਜੀ ਆ।
ਹੁਣ ਜੀ?
ਹਾਂਜੀ ਹਾਂਜੀ, ਤੇ ਮਤਲਬ ਪਤਲੀ ਆ, ਚਲੋ ਦੁੱਧ ਵਧਣ ਵਾਲੀ ਅੱਗੇ।
ਹੂੰ ਹੂੰ। ਸੂਈ ਨੂੰ ਕਿੰਨਾ ਟਾਈਮ ਦੱਸਿਆ ਜੀ?
ਮਤਲਬ ਸੂਈ ਨੂੰ ਤਕਰੀਬਨ ਪੰਦਰਾਂ ਕੁ ਦਿਨ ਹੋ ਗਏ ਆ ਜੀ।
ਪੰਦਰਾਂ ਦਿਨ ਹੋ ਗਏ।
ਹਾਂਜੀ, ਮਗਰ ਵੱਛੀ ਆ ਜੀ।
ਵੱਛੀ ਆ ਗਈ।
ਹਾਂਜੀ ਹਾਂਜੀ
ਹੂੰ, ਬਿਲਕੁਲ, ਵੱਛੀ ਵੀ ਵਿਖਾਵਾਂਗੇ ਆਪਾਂ।
ਹਾਂਜੀ
ਫਿਲ ਫਿਲਹਾਲ ਜਿਹੜੀ ਦੋਸਤੋ ਤੇ ਟਾਈਮ ਜਿਹੜਾ ਪੰਦਰਾਂ ਕੁ ਦਿਨ ਹੋ ਗਏ ਆ, ਠੀਕ ਹੈ।
ਹਾਂਜੀ, ਦੁੱਧ ਇਸ ਵੇਲੇ ਬਾਰਾਂ ਸਾਢੇ ਬਾਰਾਂ ਲੀਟਰ ਆ ਜੀ, ਤੇਰਾਂ ਤੋਂ ਅੰਦਰ ਹੀ ਆ ਜੀ ਸੰਧੂ ਸਾਹਿਬ।
ਤੇ ਹੁਣ ਦੁੱਧ ਜਿਹੜਾ ਹੂੰ ਹਾਂਜੀ,
ਤੇਰਾਂ ਤੋਂ ਅੰਦਰ ਆ ਤੇ ਬਾਰਾਂ ਤੋਂ ਬਾਹਰ ਆ।
ਠੀਕ ਆ।
ਬਾਰਾਂ ਤੇਰਾਂ ਮੰਨ ਕੇ ਚੱਲੀਏ ਕਿ ਇੰਨਾ ਕੁ ਦੁੱਧ ਆ।
ਹੂੰ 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 ਬਿਲਕੁਲ।
ਖੋਲੀਏ ਜੀ।
ਕ੍ਰੋਸ ਅੰਗ ਦੇ ਵਿੱਚ ਜਿਹੜੀ ਦੋਸਤੋ ਇਹ ਵਹਿੜ ਆ, ਠੀਕ ਆ।
ਹਾਂਜੀ,
ਤੇ ਬੇਸ਼ੱਕ ਇਹਨਾਂ ਵਹਿੜਾਂ ਨੂੰ ਗਰਮੀ ਦਾ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਨਹੀਂ, ਜਿਵੇਂ ਹੁਣ ਅੱਗੇ ਸਮਾਂ ਆ ਗਿਆ।
ਬਾਕੀ ਇਹ ਆ ਮਤਲਬ ਸੀਲ ਸੂਲ ਆ ਜੀ, ਕੋਈ ਵੰਗੇ ਵੰਗੇ ਦੀ ਜ਼ਰੂਰਤ ਨਹੀਂ, ਅਸੀਂ ਨਹੀਂ ਪਾਉਂਦੇ।
ਅੱਛਾ ਜੀ, ਇਤਨੇ ਚਵਾਈ ਕਰ ਲੈਂਦੇ ਆ, ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ, ਠੀਕ ਆ।
ਹਾਂਜੀ ਹਾਂਜੀ, ਇੱਦਾਂ ਚਵਾਈ ਕਰ ਲੈਂਦੇ। ਨਾ ਨਾ, ਕੋਈ ਨਹੀਂ ਜੀ।
ਆ ਵਹਿੜ ਕਰੋ ਚੈੱਕ ਜੀ।
ਹਾਂਜੀ
ਵੀਰਾਂ ਦਾ ਬਾਰਾਂ ਲੀਟਰ ਤੋਂ ਬਾਹਰ ਹੋਵੇਗਾ ਦੁੱਧ, ਬਾਰਾਂ ਕੁ ਲੀਟਰ ਦੀ, ਪਰ ਤੁਸੀਂ ਜਿਹੜੀ ਆ ਸ਼ਮਤਾ ਹੈਗੀ, ਜਿਹੜੀ ਕੈਪੈਸਿਟੀ ਹੈਗੀ, ਉਹ ਮੰਨ ਕੇ ਲੈ ਕੇ ਜਾ ਸਕਦੇ ਜੀ।
ਹਾਂਜੀ
ਬਾਕੀ ਥਣ ਥੁਣ ਦਾ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਥਣ ਆ।
ਸੰਧੂ ਸਾਹਿਬ, ਥਣ ਹੋਰ ਪਸਮ ਤੇ ਬਹੁਤ ਵਧੀਆ ਕਰਦੀ ਆ ਜੀ।
ਆਹ ਕਰੋ ਚੈੱਕ ਜੀ, ਠੀਕ ਆ। ਥਣ ਤੇ ਲੇਵਾ ਜਿਹੜਾ ਬਿਲਕੁਲ ਧਿਆਨ ਦੇ ਨਾਲ ਦੇਖ ਲਓ। ਆਹ ਕਰੋ ਚੈੱਕ। ਬਾਕੀ ਆਹ ਫੇਸ ਦੀ ਕੁਆਲਿਟੀ ਦੇਖ ਲਓ ਜੀ, ਠੀਕ ਆ।
ਚਲੋ ਆ ਜਾ ਆ ਜਾ।
ਵਹਿੜ ਜਿਹੜੀ ਆ ਦੋਸਤੋ ਓਵਰਆਲ ਜਿੰਨੀ ਵੀ ਆ ਸਾਰੀ ਚੰਗੀ ਆ। ਰੇਟ ਵੀ ਇਹਦਾ ਚੰਗਾ ਹੋਵੇਗਾ, ਚੰਗੇ ਤੋਂ ਭਾਵ ਇਹ ਵੀ ਬਿਲਕੁਲ ਹਰ ਇੱਕ ਫਾਰਮਰ ਵੀਰ ਦੇ ਬਿਲਕੁਲ ਪਹੁੰਚ ਦੇ ਵਿੱਚ ਹੋਵੇਗਾ। ਅੱਗੇ ਬਿਲਕੁਲ ਜਿਹੜਾ ਪੂਰਾ ਗਰਮੀ ਭਰ ਆਪਾਂ ਪੂਰਾ ਸਾਲ ਭਰ ਦੁੱਧ ਇਹਦਾ ਜਿਹੜਾ ਲੈ ਸਕਦੇ ਆ, ਜਿਵੇਂ ਅੱਗੇ ਰੁੱਤ ਨੂੰ ਵੇਖਦੇ ਹੋਏ। ਤੇ ਦਿਲਸ਼ੇਰ ਵੀਰੇ, ਕਿੰਨਾ ਮੁੱਲ ਇਹਦਾ ਫਿਰ ਲੈ ਦੇ ਕਿੰਨਾ ਕਰ ਦਈਏ?
ਸੰਧੂ ਸਾਹਿਬ, ਆਪਾਂ ਮੁੱਲ ਦਾ ਕਰਦੇ ਛੱਤੀ ਹਜ਼ਾਰ ਰੁਪਈਆ ਜੀ, ਤੇ ਪੰਜ ਸੌ ਰੁਪਈਆ ਛੋਟ ਕਰਾਂਗੇ, ਸਾਢੇ ਪੈਂਤੀ ਹਜ਼ਾਰ ਰੁਪਈਏ ਦੀ ਆਪਾਂ ਲਾਸਟ ਦੇਵਾਂਗੇ ਜੀ।
ਹਾਂਜੀ ਹਾਂਜੀ। ਸਾਢੇ ਪੈਂਤੀ ਦੀ ਹੈ।
ਛੱਤੀ ਹਜ਼ਾਰ ਰੁਪਈਆ ਮੁੱਲ ਹੈ, ਪੰਜ ਸੌ ਰੁਪਈਆ ਆਪਾਂ ਜਿਹੜਾ ਮਤਲਬ ਅਗਲੇ ਦਾ ਮਾਨਤਾਨ ਲੈ ਜਿਹੜੀ ਛੋਟ ਕਰ ਦਾਂਗੇ ਜੀ।
ਹਾਂਜੀ, ਜਿਹੜੀ ਛੋਟ ਆ ਜੀ, ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਜਿੰਨੇ ਕੁ ਵਾਸਤੇ ਹੈਗੀ ਆ, ਇਹਨੇ ਗਾਂ ਵਾਧੇ ਬੰਦੀ ਆ ਜੀ।
ਤੇ
ਪਹਿਲਾਂ ਵਹਿੜਿਆ ਜੇ, ਪਤਲੀ ਆ, ਇਹਨੇ ਨਿੱਗਰ ਹੋਣਾ ਦਿਨੋਂ ਦਿਨ।
ਹੂੰ ਬੱਚਾ ਬੱਚਾ ਲਈਏ, ਬੱਚਾ ਦਿਖਾਈਏ ਜੀ।
ਹਾਂਜੀ
ਬੱਚਾ ਆਪਾਂ ਦਿਖਾ ਦਿੰਦੇ ਆ ਵਹਿੜ ਦਾ।
ਹਾਂਜੀ
ਤੇ ਵਹਿੜ ਜਿਹੜੀ ਆ ਦੋਸਤੋ ਰੇਟ ਵੀਰ ਨੇ ਦੱਸਤਾ, ਜਿੰਨੀ ਕੁ ਛੋਟ ਹੋਣੀ ਹੈ, ਜਿੰਨਾ ਕੁ ਮਾਰਜਨ ਵਿੱਚ ਹੈਗਾ ਮਾਨਤਾਨ ਦਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਪਹਿਲਾਂ ਨੇ ਠੰਡੀ ਸੀਲ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਵੰਗਾ ਵੰਗਾ ਨਹੀਂ ਜ਼ਰੂਰਤ ਲਾਉਣ ਦੀ।
ਬਿਲਕੁਲ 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 ਜੀ, ਬਿਲਕੁਲ।
ਹਾਂਜੀ
ਤੇ ਵੈੜ ਜਿਹੜੀ ਆ ਕੱਦ ਦੀ ਵੀ ਸਹੀ ਆ ਦੋਸਤੋ, ਕੱਦ ਦੀ ਵੀ ਉੱਚੀ ਆ, ਜਿਹੜਾ ਵੀਰ ਅੱਗੇ ਸਾਂਭ ਲੂਗਾ, ਠੀਕ ਆ।
ਹਾਂਜੀ ਹਾਂਜੀ।
ਰਾਜੀ ਵੈੜ ਹੋ ਗਈ ਤਾਂ ਤਕਰੀਬਨ ਹੋ ਸਕਦਾ ਵੀ ਬਾਰਾਂ ਦਾ ਤੇਰਾਂ ਦੇ ਦੇ, ਤੇਰਾਂ ਦਾ ਚੌਦਾਂ ਦੇ ਦੇ, ਠੀਕ ਆ।
ਆਹ ਸਿਰਫ ਲੱਸੀ ਕਰਕੇ ਥੋੜਾ ਜਿਹਾ। ਹਾਂਜੀ
ਤੇ ਹੁਣ ਜਿਹੜਾ ਬਿਲਕੁਲ ਨੈਟ ਤੁਸੀਂ ਚਵਾਈ ਆ ਬਾਰਾਂ ਲੀਟਰ ਦੀ ਕਰਕੇ ਲੈ ਜਾਓ ਘਰੇ, ਦੋ ਟਾਈਮ ਚਵਾਈ ਕਰ ਲਿਓ।
ਹਾਂਜੀ
ਤੇ ਰਵੀ ਸ਼ੇਰ ਸਿੰਘ ਵੀਰ, ਇੱਕ ਜਿਹੜੇ ਦਾ ਸੰਪਰਕ ਨੰਬਰ ਵੀ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਲਈਓ।
ਹਾਂਜੀ। ਇਹ ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ, ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਹਾਂਜੀ।
ਤੇ ਆ ਬੱਚਾ ਆਪਾਂ ਦਿਖਾ ਦਈਏ ਜਿੰਨਾ।
ਸੰਧੂ ਸਾਹਿਬ, ਉਹ ਵੱਛੀ ਆ ਜੀ ਇਹਦੇ ਮਗਰ।
ਠੀਕ ਆ। ਆ ਬੱਚੀ ਜਿਹੜੀ ਆ ਦੋਸਤੋ ਬਿਲਕੁਲ ਠੀਕ ਆ, ਇਹ ਬੱਚੀ ਆ ਜਿਹੜੀ ਵੈੜ ਆਪਾਂ ਬਿਲਕੁਲ ਤੁਹਾਨੂੰ ਤਾਜ਼ੀ ਸੂਈ ਵਿਖਾਈ ਆ ਨਾ, ਇਹ ਬੱਚੀ ਆ, ਉਹਦੇ ਮਗਰ ਦਾ ਬੱਚਾ ਦੋਸਤੋ ਇਹ ਆ, ਠੀਕ ਆ।
ਗਾਂ ਵੀ ਕਮਜ਼ੋਰ ਹੈ ਤੇ ਵੱਛੀ ਵੀ ਥੋੜੀ ਕਮਜ਼ੋਰ ਹੀ ਆ। ਹਾਂਜੀ ਹਾਂਜੀ। ਹਾਂ,
ਆ ਕਰੋ ਚੈੱਕ ਜੀ, ਠੀਕ ਆ। ਐਨੀਮਲ ਜਿਹੜੇ ਆ ਦੋਸਤੋ ਅੱਜ ਵੀਰ ਰਵੀ ਸ਼ੇਰ ਸਿੰਘ ਦੇ ਕੋਲ ਤਿੰਨ ਮੱਝਾਂ ਸੀਗੀਆਂ, ਠੀਕ ਆ।
ਇੱਕ ਕੱਟਾ ਜੀ।
ਇੱਕ ਕੱਟਾ, ਕੱਟਾ ਨੀਲੀ ਦਾ ਵੀ ਵਿਖਾਈਏ ਮਾੜਾ ਜਿਹਾ, ਆਹ ਕਰੋ। ਇੱਕ ਕੱਟਾ ਰਹਿ ਗਿਆ ਦੋਸਤੋ, ਕੱਟਾ ਆਪਾਂ ਦਿਖਾ ਦਿੰਦੇ ਹਾਂ, ਨੀਲੀ ਦਾ ਕੱਟਾ, niliravi ਦਾ ਕੱਟਾ ਵੀਰ ਦੇ ਕੋਲ। ਉਮਰ ਪੁੱਛ ਲਾਂਗੇ, ਠੀਕ ਆ, ਤੇ ਰੇਟ ਪੁੱਛ ਲੈਂਦੇ ਹਾਂ, ਠੀਕ ਆ। ਤੇ ਵੀਰ ਕੀ ਡਿਟੇਲ ਆ, ਕੱਟਾ ਹੈ ਕਿੰਨੇ ਚਿਰ ਦਾ ਆ?
ਸੰਧੂ ਸਾਹਿਬ, ਇਹ ਤਕਰੀਬਨ ਸਵਾ ਸਾਲ ਤੋਂ ਡੇਢ ਸਾਲ ਦੇ ਵਿੱਚ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ, ਮੈਂ ਪਾਲਿਆ ਹੁਣ niliravi ਦਾ ਸ਼ੌਂਕ ਹੈ ਤੇ ਚਲੋ ਰੱਬ ਦੀ ਕਿਰਪਾ ਨਾਲ ਉਹ ਆਪਣੀ ਮੱਝ ਸੂਈ ਆ ਜੀ ਤੇ ਉਹਨੇ ਆ ਕੱਟਾ ਤਾਂ ਲਾਹੌਰੀ ਦਾ ਬੜਾ ਚੰਗਾ ਵਾ ਜੀ।
ਹਾਂਜੀ। ਅੱਛਾ, ਇਹ ਸਾਂਭਣ ਦਾ ਇਰਾਦਾ ਬਣ ਗਿਆ ਫਿਰ।
ਹਾਂਜੀ ਹਾਂਜੀ, ਤੇ ਮੈਂ ਕਿਹਾ ਇਹ ਇਸੇ ਨੂੰ ਖਵਾ ਦਾਂਗੇ, ਬਾਕੀ ਜਿੱਦਾਂ ਪਰਮਾਤਮਾ ਨੂੰ ਚੰਗਾ ਲੱਗਾ।
ਹੂੰ, ਬਿਲਕੁਲ।
ਤੇ ਬਾਕੀ ਦੇਖੋ ਸਿੰਗ ਸੁੰਗ ਵੀ ਤੁਹਾਨੂੰ ਪਤਾ niliravi ਦੇ ਵਿੱਚ ਥੋੜਾ ਫਾਲਟ ਹੁੰਦਾ ਵਾ, ਸਿੰਗ ਸੁੰਗ ਵੀ ਕੁੰਡਾ ਕਰ ਗਿਆ ਜੀ ਤੇ ਮਾਰਕਿੰਗ ਵੀ ਸਾਰੀ ਹੈਗੀ ਆ ਜੀ।
ਆਹ ਵੇਖੋ ਦੋਸਤੋ, ਇੱਥੋਂ ਕੁੰਡਾ ਕਰ ਲਿਆ ਸਿੰਘ। ਤੇ ਡੇਢ ਕੁ ਸਾਲ ਦਾ ਮੰਨ ਲਈਏ ਇਹਨੂੰ,
ਹਾਂਜੀ, ਡੇਢ ਸਾਲ ਦਾ ਮੰਨ ਲਈਏ ਜੀ, ਸਵਾ ਸਾਲ ਦਾ ਹੋਵੇ, ਡੇਢ ਸਾਲ ਦਾ ਹੋਵੇ।
ਡੇਢ ਕੁ ਸਾਲ ਦਾ, ਸਵਾ ਸਾਲ ਦਾ ਜਿਹੜਾ ਕੱਟਾ ਵੀਰ ਦੇ ਕੋਲ।
ਹਾਂਜੀ ਹਾਂਜੀ ਹਾਂਜੀ
ਤੁਰ ਗਈ ਮਾੜਾ ਜੀ, ਕੱਦ ਕਾਠੀ ਚੰਗਾ, ਮਾਰਕਿੰਗ ਜਿਹੜੀ ਆ ਦੋਸਤੋ ਬਿਲਕੁਲ ਜਾਇਜ਼ ਜੈਨੂਅਨ ਜੀ ਮਾਰਕਿੰਗ ਆ ਮੰਨ ਲਈਏ।
ਹਾਂਜੀ ਹਾਂਜੀ।
ਤੇ ਚਾਰੇ ਪੈਰ ਧੋਤੇ ਆ, ਬੱਗੀ ਨਾਸ ਬਿਲਕੁਲ ਹੈਗੀ, ਠੋਡੀ ਬਿਲਕੁਲ ਬੱਗੀ ਨਾਸ, ਤੇ ਮੱਥਾ ਬੱਲਾ ਜਿਹੜਾ ਹੈਗਾ, ਅੱਖ ਬਿੱਲੀ ਮਣਕੀ ਜਿਹੜੀ ਅੱਖ ਆ, ਠੀਕ ਆ, ਉਹ ਵੀ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ ਵੀਡੀਓ 'ਚ, ਬਿੱਲੀ ਮਣਕੀ ਅੱਖ ਆ।
ਅੱਖ ਬਿੱਲੀ ਮਣਕੀ ਜੀ।
ਆਓ ਕਰੋ ਚੈੱਕ ਜੀ, ਠੀਕ ਹੈ, ਠੀਕ ਆ। ਸੋ ਚਾਹਵਾਨ ਵੀਰ ਜਿਹਨੂੰ ਘਰੇ ਕਿਸੇ ਖਾਸ ਤੌਰ ਤੇ ਦੋਸਤੋ ਜੇਕਰ ਤੁਸੀਂ ਮਾਲੀ ਰੱਖਣਾ ਚਾਹੁੰਦੇ ਹੋ, ਠੀਕ ਆ, ਤੇ ਹੈਗੀ ਹੈ ਤੁਹਾਡੀ ਡਿਮਾਂਡ ਮਾਲੀ ਬਿਲਕੁਲ ਖਰੀਦਣ ਤੇ ਚਾਹਵਾਨ ਹੋ, ਤੇ ਤੁਸੀਂ ਵੀਰ ਦੇ ਨਾਲ ਸੰਪਰਕ ਕਰ ਲਿਓ।
ਚੜ੍ਹਦੇ ਪਾਣੀ ਦਾ।
ਮਾਲੀ ਵਿਕਾਊ ਆ, ਕੱਟਾ ਵਿਕਾਊ ਆ, ਸਾਲ ਸਵਾ ਸਾਲ ਡੇਢ ਸਾਲ ਦੀ ਜਿਹੜੀ ਉਮਰ ਆ ਹੈਗੀ ਆ, ਠੀਕ ਆ। ਤੇ ਰੇਟ ਆਪਾਂ ਭਾਅ ਪੜਤਾ ਪੁੱਛਦੇ ਕਿੰਨੇ ਕੁ ਜਿਹੜਾ ਦੇ ਲੈ ਵੀਰ ਕਰੂਗਾ। ਤੇ ਵੀਰ ਕਿੰਨੇ ਕੁ ਚ ਮਤਲਬ ਕਿ ਆਪਾਂ ਦੇ ਦੇਣਾ ਮਾਲੀ?
ਸੰਧੂ ਸਾਹਿਬ, ਇਹਦਾ ਆਪਾਂ ਅਠਾਰਾਂ ਹਜ਼ਾਰ ਰੁਪਈਆ ਮੁੱਲ ਹੈ ਤੇ ਪੰਜ ਸੌ ਰੁਪਈਆ ਛੋਟ ਕਰਾਂਗੇ ਜੀ।
ਠੀਕ ਆ ਜੀ,
ਹਾਂਜੀ ਹਾਂਜੀ, ਸਾਢੇ ਸਤਾਰਾਂ ਹਜ਼ਾਰ ਰੁਪਈਆ ਦੇ ਦਾਂਗੇ। ਉਹ ਵੀ ਇਹ ਸਾਂਭਣ ਵਾਸਤੇ ਮੈਂ ਲਿਆ ਸੀ, ਚਲੋ ਉਹ ਮੱਝ ਵੇਖੋ ਉਹਦੀ, ਇਹ ਸੰਧੂ ਸਾਹਿਬ ਮਹਾਰਾਜ ਦੀ ਪਰਮੇਸ਼ਰ ਦੀ ਕਿਰਪਾ ਰਹੀ ਨਾ ਤੇ ਵੀਹ ਕੁ ਤਰੀਕ ਨੂੰ ਤੁਹਾਨੂੰ ਆਪਾਂ ਲਾਈਵ ਚਵਾਈ ਵੀ ਉਹਦੀ ਕਰਾਵਾਂਗੇ ਜੀ।
ਠੀਕ ਆ ਜੀ। ਹਾਂਜੀ। ਅੱਛਾ ਜੀ, ਅੱਛਾ।
ਹਾਂਜੀ ਹਾਂਜੀ ਤਕਰੀਬਨ ਅੱਗੇ ਪੰਦਰਾਂ ਸੋਲਾਂ ਦੀ ਚੱਲਦੀ ਰਹੀ ਯਾਰ ਕੀ ਨਿੱਗਰ ਹੋਈ ਆ ਤੇ ਸਪੈਸ਼ਲ ਵੀ ਕਰਕੇ ਆਸ ਆ ਕਿ ਆਸ ਆ ਕਿ ਮਤਲਬ ਜੋ ਪਰਮਾਤਮਾ ਬਾਕੀ ਕਰਦਾ ਕਿ ਅਠਾਰਾਂ ਕੁ ਲੀਟਰ ਤੇ ਜਾਊਗੀ ਜੀ।
ਹੂੰ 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 ਬਿਲਕੁਲ। ਇੱਕ ਦੋਸਤੋ ਆਪਾਂ ਤੁਹਾਨੂੰ ਕੁਝ ਕੁ ਦਿਨਾਂ ਬਾਅਦ ਹਾਂਜੀ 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 ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਤੇ ਉਹਦਾ ਕੱਟਾ ਪਾਲਿਆ ਜੀ। ਆ ਵੇਖੋ ਹੁਣ ਇਹ ਜਿਹੜਾ ਕੱਟਾ ਆਪਾਂ ਵੇਚ ਦਿੰਦੇ ਆ, ਇਹੋ ਇਹਨੂੰ ਖਵਾ ਦਾਂਗੇ ਇਹਦੇ। ਹਾਂਜੀ, ਇਹ ਕੱਟਾ ਤਿਆਰ ਕਰਾਂਗੇ ਲਾਹੌਰੀ ਦਾ।
ਇਹ ਲਾਹੌਰੀ ਦਾ ਕੱਟਾ ਵੀਰ ਦੇ ਕੋਲ ਆਇਆ, niliravi ਦੀ ਮੱਝ ਆ, ਇੱਕ ਵੱਡੀ ਮੱਝ ਆ, ਵੱਡੀ ਚੰਗੀ ਸੋਹਣੀ ਮਿਲਕਿੰਗ ਤੇ ਆ, ਪਿਛਲੇ ਸੂਬਿਆਂ 'ਚ ਕਰਵਾਈ ਆ ਤੇ ਉਹ ਉਹ ਮਿਲਕਿੰਗ ਜਿਹੜੀ ਆ ਦੋਸਤੋ ਆਪਾਂ ਇਸ ਵਾਰ ਜਿਹੜੀ ਜਦੋਂ ਪੀਕ ਤੇ ਆ ਗਈ ਬਿਲਕੁਲ ਉਹਦੀ ਮਿਲਕਿੰਗ ਕਰਾਵਾਂਗੇ, ਠੀਕ ਆ।
ਹਾਂਜੀ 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 ਇਹ ਕੱਲ੍ਹ ਹੀ ਸੂਈ ਹੈ ਜੀ ਸੰਧੂ ਸਾਹਿਬ।
ਤੇ ਉਦੋਂ ਇੱਕ ਵੱਖਰੀ ਵੀਡੀਓ ਆਪਾਂ ਅਪਲੋਡ ਕਰਾਂਗੇ, ਠੀਕ ਆ ਜੀ। ਮਿਲਕਿੰਗ ਲਾਈਵ ਮਿਲਕਿੰਗ ਹੋਵੇਗੀ, ਘੱਟੋ ਘੱਟ ਚਵਾਈਆਂ ਵਿਖਾਵਾਂਗੇ ਆਪਾਂ ਤੁਹਾਨੂੰ, ਦੋ ਤੋਂ ਤਿੰਨ ਚਵਾਈਆਂ ਚੰਗੀਆਂ ਵਿਖਾਵਾਂਗੇ, ਠੀਕ ਆ। ਤੇ ਸਮਾਂ ਜਿਹੜਾ ਦੋਸਤੋ ਹਜੇ ਪੈਂਡਿੰਗ ਦੇ ਵਿੱਚ ਆ, ਕਿਉਂਕਿ ਤਾਜ਼ੀ ਸੂਈ ਆ, ਦਿਨ ਹਜੇ ਕੁਝ ਕੀ ਹੋਏ ਆ ਸੂਈ ਨੂੰ,
ਇਹ ਨਹੀਂ, ਇਹ ਕੱਲ੍ਹ ਰਾਤੀ ਸੂਈ ਹੈ ਜੀ।
ਆ ਕੱਲ੍ਹ ਹੀ ਸੂਈ ਆ।
ਹਾਂਜੀ ਹਾਂਜੀ ਆਹ ਮਗਰ ਕੱਟਾ ਵੇਖੋ, ਸਾਰੀ ਮਾਰਕਿੰਗ ਆ ਗਈ ਹੈ ਜੀ ਲਾਹੌਰੀ ਵਾਲਾ।
ਤੇ
ਆਹ ਆਹ ਵੇਖੋ ਸਾਰਾ ਮਤਲਬ ਓਵਰਆਲ ਬਹੁਤ ਵਧੀਆ ਜੀ।
ਹਾਂ, ਬਾਕੀ ਚੰਗਾ ਕੱਟਾ ਪਾਇਆ ਕੱਟਾ ਸੋਹਣਾ ਪਾਤਾ ਮੱਝ ਨੇ, ਠੀਕ ਆ।
ਹਾਂਜੀ ਹਾਂਜੀ ਇਹ ਆ ਕਿ
ਤੇ ਬਿਲਕੁਲ
ਹਾਂਜੀ ਹਾਂਜੀ
ਆ ਕਰੋ ਚੈੱਕ ਜੀ, ਠੀਕ ਆ। ਮੱਝ ਤਾਜ਼ੀ ਸੂਈ ਆ ਦੋਸਤੋ, ਮਤਲਬ ਕਿ ਹਜੇ ਤਾਂ ਬੌਲੇ ਦੇ ਵਿੱਚ ਆ।
ਇਹ ਕੱਲ੍ਹ ਰਾਤੀ ਸੂਈ ਹੈ ਜੀ। ਨਹੀਂ ਨਹੀਂ ਕੱਲ੍ਹ ਰਾਤੀ ਸੂਈ ਸੰਧੂ ਸਾਹਿਬ।
ਹਾਂ ਹਾਂ ਬੌਲੇ ਦੇ ਵਿੱਚ ਆ ਤੇ ਬਿਲਕੁਲ ਗਿੱਲਾ ਨਾੜੂ ਨਾਲ ਆ।
ਹਾਂਜੀ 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 ਰਾਤੀ ਸੂਈ।
ਤੇ ਅੱਜ ਤੋਂ ਵੀਹ ਤੋਂ ਪੱਚੀ ਦਿਨ ਦੇ ਬਾਅਦ ਦੋਸਤੋ ਆਪਾਂ ਲਾਈਵ ਮਿਲਕਿੰਗ ਮਿਲਕਿੰਗ ਦੀਆਂ ਜਿਹੜੀਆਂ ਚਵਾਈਆਂ ਨੇ ਉਹ ਇਸ ਮੱਝ ਦੀਆਂ ਕਰਾਵਾਂਗੇ, ਠੀਕ ਆ, ਜਿਹੜੀ ਵੀਰ ਉਹਨਾਂ ਦੇ ਕੋਲ ਆ, ਦਿਖਾਵਾਂਗੇ ਪ੍ਰੋਪਰ ਤੁਹਾਨੂੰ ਉਸ ਟਾਈਮ ਮੱਝ, ਠੀਕ ਆ।
ਹਾਂਜੀ
ਤੇ ਅੱਜ ਪਸ਼ੂ ਜਿੰਨੇ ਸੀਗੇ ਇਹ ਵੀਰ ਦੇ ਕੋਲ ਵਿਕਾਊ ਆ, ਤੇ ਚਾਹਵਾਨ ਵੀਰ ਤੁਸੀਂ ਖਾਸ ਤੌਰ ਤੇ ਸੰਪਰਕ ਕਰ ਲਿਓ।
ਹਾਂਜੀ
ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।